ਇਹ ਪੱਥਰ ਨਾਖ ਆ। ਪੰਜਾਬ ਦੇ ਵਿੱਚ ਪੱਥਰ ਨਾਖ ਸਭ ਤੋਂ ਵੱਧ ਕਾਮਯਾਬ ਕਿਸਮ ਮੰਨੀ ਜਾਂਦੀ ਹੈ। ਬਾਗਾਂ ਵਾਲਿਆਂ ਦੀ ਭਾਸ਼ਾ ਦੇ ਵਿੱਚ ਇਹਨੂੰ ਅਸੀਂ ਮੁੱਢ ਕਹਿੰਦੇ ਹਾਂ। ਜਿੰਨੇ ਮੁੱਢ ਤੁਹਾਡੇ ਇੱਕ ਏਕੜ ਦੇ ਵਿੱਚ ਲੱਗੇ ਹੋਣਗੇ, ਓਨੇ ਮੁੱਢਾਂ ਦੀ ਗਿਣਤੀ ਕਰਕੇ ਉਹਦੇ ਹਿਸਾਬ ਨਾਲ ਤੁਹਾਨੂੰ ਠੇਕਾ ਚੜ੍ਹਦਾ ਆ। ਜਿਵੇਂ ਆਹ ਬੂਟਾ ਲੱਗਾ ਆ, ਇਹ ਬੂਟੇ ਤੋਂ ਅਗਲੇ ਬੂਟੇ ਦੀ ਦੂਰੀ ਬਾਈ ਫੁੱਟ ਤੇ ਆ। ਤੋ ਜਦੋਂ ਪੰਦਰਾਂ ਫੁੱਟ ਦੀ ਦੂਰੀ ਦੇ ਉੱਤੇ ਇੱਥੇ ਆਪਾਂ ਬੂਟਾ ਲਾ ਦਿੱਤਾ, ਫਿਰ ਤੁਹਾਡੇ ਇੱਕ ਏਕੜ 'ਚ ਬੂਟੇ ਕਿੰਨੇ ਬਣ ਗਏ? ਤੁਹਾਡੇ ਬਣ ਗਏ ਇੱਕ ਸੌ ਵੀਹ ਤੋਂ ਇੱਕ ਸੌ ਪੱਚੀ ਤੱਕ ਬੂਟੇ ਬਣ ਜਾਂਦੇ ਨੇ ਇੱਕ ਏਕੜ ਦੇ ਵਿੱਚ। ਪਹਿਲੇ ਪੰਜ ਸਾਲ ਇਹਨੇ ਫਲ ਨਹੀਂ ਦੇਣਾ ਹੁੰਦਾ। ਇਹੋ ਜਿਹਾ ਫਲ ਜਿਹੜਾ ਆ ਇਹ ਦਸਵੇਂ ਸਾਲ 'ਚ ਜਾ ਕੇ ਆਉਂਦਾ ਆ। ਕੀ ਅਸੀਂ ਇਸ ਖਾਲੀ ਸਪੇਸ ਦੇ ਵਿੱਚ ਕੁਛ ਲਾ ਸਕਦੇ ਹਾਂ? ਪਹਿਲੇ ਸਾਲ ਤੁਸੀਂ ਕਣਕ ਲਾ ਸਕਦੇ ਹੋ, ਤਿੰਨ ਤੋਂ ਸਾਢੇ ਤਿੰਨ ਲੱਖ ਤੱਕ ਵੀ ਠੇਕਾ ਚਲਿਆ ਜਾਂਦਾ ਹੈ। ਬਾਗ ਲਾਉਣ ਵਾਲੇ ਦਾ ਇੱਕ ਬਹੁਤ ਵੱਡਾ ਸਵਾਲ ਰਹਿੰਦਾ ਹੈ ਕਿ ਕੀ ਇਹਨੂੰ ਅਸੀਂ ਲੋਕਲ ਲੈਵਲ ਤੇ ਵੇਚ ਸਕਦੇ ਹਾਂ? ਜੀ ਹਾਂ, ਕਿਉਂ ਨਹੀਂ। ਪਰ ਇਹਦੀ ਗ੍ਰੇਡਿੰਗ ਹੁੰਦੀ ਆ ਕਿ ਆਹ ਏ ਗ੍ਰੇਡ ਹੈ ਜਾਂ ਆਹ ਆਹ ਬੀ ਗ੍ਰੇਡ ਹੈ ਜਾਂ ਸੀ ਹੈ। ਇਸ ਤਰ੍ਹਾਂ ਉਹਨਾਂ ਨੇ ਗ੍ਰੇਡਿੰਗ ਕਰ ਲੈਣੀ ਹੁੰਦੀ ਹੈ ਤਾਂ ਗ੍ਰੇਡਿੰਗ ਕਰਕੇ ਫਲ ਉਹ ਲੈ ਜਾਂਦੇ ਨੇ। ਸਿਉਂਕ ਪੈਂਦੀ ਹੈ ਇਸ ਬੂਟੇ ਨੂੰ, ਸਾਲ ਵਿੱਚ ਦੋ ਵਾਰ ਸਮੱਸਿਆ ਆਉਣ ਦੇ ਚਾਂਸ ਰਹਿੰਦੇ। ਤੋਂ ਮੇਰੇ ਹਿਸਾਬ ਨਾਲ ਤੁਹਾਨੂੰ ਫਰੂਟ ਫਲਾਈ ਟਰੈਪ ਜਿਹੜੇ ਆ ਉਹ ਮਾਰਚ ਦੇ ਵਿੱਚ ਹੀ ਲਗਾ ਦੇਣੇ ਚਾਹੀਦੇ ਆ। ਪਰ ਇੱਕੋ ਚੀਜ਼, ਬੂਟਿਆਂ ਲਈ ਸੰਪਰਕ ਕੋਈ ਨਾ ਕਰੇ। ਸਾਡੀ ਵੀ ਇਹ ਪਨੀਰੀ ਸਾਂਭੀ ਹੋਈ ਆ। ਪਿਆਰੇ ਦੋਸਤੋ, ਸਤਿ ਸ਼੍ਰੀ ਅਕਾਲ। ਚੈਨਲ PR Panjab ਤੇ ਤੁਹਾਡਾ ਆਪਾਂ ਸਵਾਗਤ ਕਰਦੇ ਹਾਂ ਜੀ। ਤੇ ਆਹ ਤੁਸੀਂ ਨਾਖਾਂ ਵੇਖ ਰਹੇ ਆ ਜੀ, ਨਾਖ ਇਹਨੂੰ ਪੱਥਰ ਨਾਖ ਕਹਿੰਦੇ ਆ, ਠੀਕ ਹੈ ਜੀ। ਮੌਸਮ ਚੱਲ ਰਿਹਾ ਆ ਨਾਖਾਂ ਦਾ, ਨਾਖਾਂ ਲੋਕ ਖਾ ਵੀ ਰਹੇ ਆ ਤੇ ਜ਼ਾਹਿਰ ਹੈ ਕਿ ਜਦੋਂ ਫਿਰ ਇਹ ਮੌਸਮ ਚੱਲ ਰਿਹਾ, ਸੀਜ਼ਨ ਚੱਲ ਰਿਹਾ, ਤੇ ਫਿਰ ਨਾਖਾਂ ਦੇ ਬਾਗਾਂ ਉੱਤੇ ਜਾਂ ਨਾਖਾਂ ਦੀ ਜਿਹੜੀ ਬਾਗਬਾਨੀ ਆਪਾਂ ਨੂੰ ਉਹਦੇ ਤੇ ਗੱਲ ਕਰਨੀ ਚਾਹੀਦੀ ਹੈ, ਠੀਕ ਆ। ਸੋ ਆਹ ਜਿਹੜਾ ਤੁਸੀਂ ਦੇਖ ਰਹੇ ਆ ਫਲ, ਇਹ ਪੱਥਰ ਨਾਖ ਆ। ਪੰਜਾਬ ਦੇ ਵਿੱਚ ਪੱਥਰ ਨਾਖ ਸਭ ਤੋਂ ਵੱਧ ਕਾਮਯਾਬ ਕਿਸਮ ਮੰਨੀ ਜਾਂਦੀ ਆ। ਕਿਸਮਾਂ ਤਾਂ ਹੋਰ ਵੀ ਹੈਗੀਆਂ, ਪਰ ਸਭ ਤੋਂ ਵੱਧ ਜਿਹੜੀ ਗਰੋ ਕਰਦੀ, ਵਧੀਆ ਗਰੋ ਕਰਦੀ ਆ ਤੇ ਡਿਮਾਂਡ ਜਿਹਦੀ ਸਭ ਤੋਂ ਵੱਧ ਆ, ਉਹ ਇਹੀ ਨਾਖ ਆ। ਪੰਜਾਬੀ ਨਾਖ ਓਨੀ ਨਹੀਂ ਖਾਂਦੇ, ਪੰਜਾਬੀਆਂ ਦੀ ਥਾਂ ਤੇ ਇਹਨੂੰ ਖਾਂਦੇ ਨੇ ਜਿਹੜੇ ਸਮੁੰਦਰੀ ਤੱਟ ਦੇ ਉੱਤੇ ਵਸੇ ਰਾਜ ਨੇ, ਜਿਵੇਂ ਇਲਾਕੇ ਹੈਗੇ ਆ ਵੀ ਕਲਕੱਤਾ ਹੋਇਆ, ਬੰਬੇ ਸਾਈਡ ਹੋਈ, ਇਹ ਇਸ ਜਿਹੇ ਰਾਜਾਂ ਦੇ ਵਿੱਚ ਬਹੁਤ ਲੋਕ ਖਾਂਦੇ ਨੇ। ਕਿਉਂ ਖਾਂਦੇ ਆ, ਆਪਾਂ ਅੱਗੇ ਜਾ ਕੇ ਗੱਲ ਕਰਦੇ। ਤੁਸੀਂ ਇਹ ਜਾਣਨਾ ਚਾਹੋਗੇ ਕਿ ਜੇ ਨਾਖ ਦਾ ਬਾਗ ਲਾਇਆ ਜਾਵੇ ਤਾਂ ਨਾਖਾਂ ਦਾ ਜਿਹੜਾ ਬਾਗ ਆ ਇਹ ਇੱਕ ਏਕੜ ਵਿੱਚ ਕਿੰਨੇ ਬੂਟੇ ਲੱਗ ਜਾਂਦੇ ਨੇ। ਤੇ ਮੈਂ ਦੱਸ ਦਵਾਂ, ਜਿਸ ਜਗ੍ਹਾ ਮੈਂ ਖੜਾ ਆ ਇੱਥੇ ਇਹ ਜਿਹੜੀ ਨਾਖ ਆ ਉਹ ਜਿਵੇਂ ਆਹ ਬੂਟਾ ਲੱਗਾ ਆ, ਇਹ ਬੂਟੇ ਤੋਂ ਅਗਲੇ ਬੂਟੇ ਦੀ ਦੂਰੀ ਬਾਈ ਫੁੱਟ ਤੇ ਆ, ਠੀਕ ਹੈ ਜੀ। ਇਸੇ ਤਰ੍ਹਾਂ ਬਾਈ ਫੁੱਟ ਹੀ ਇਹ ਇੱਧਰ ਨੂੰ ਆ ਤੇ ਬਾਈ ਹੀ ਇੱਧਰ ਨੂੰ ਆ। ਬਾਈ ਬਾਏ ਬਾਈ ਦੀ ਦੂਰੀ ਦੇ ਉੱਤੇ ਇਹ ਬੂਟੇ ਲੱਗੇ ਹੋਏ ਨੇ। ਤੋ ਇਸ ਹਿਸਾਬ ਨਾਲ ਇੱਕ ਏਕੜ ਦੇ ਵਿੱਚ ਤਕਰੀਬਨ ਤਕਰੀਬਨ ਨੱਬੇ ਬੂਟੇ ਲੱਗੇ ਹੋਏ ਨੇ, ਠੀਕ ਹੈ ਜੀ। ਪਰ ਜੇ ਹੁਣ ਤੁਸੀਂ ਕਹੋ ਕਿ ਇਹ ਤੋਂ ਇਲਾਵਾ ਕੋਈ ਟੈਕਨੀਕ ਹੈ, ਹਾਂਜੀ ਹੈਗੀ ਆ। ਉਹਦੇ ਵਿੱਚ ਕੀ ਹੈਗਾ ਆ ਕਿ ਜੇ ਤੁਸੀਂ ਇੱਕ ਬੂਟਾ ਇੱਥੇ ਲਾਤਾ, ਦੂਸਰਾ ਬੂਟਾ ਬਾਈ ਫੁੱਟ ਤੇ ਅੱਗੇ ਲਗਾ ਦਿੱਤਾ, ਇੱਕ ਲਾਈਨ ਤੁਸੀਂ ਬਾਈ ਬਾਈ ਫੁੱਟ ਤੇ ਲਗਾ ਦੇਣੇ ਨੇ, ਪਰ ਜਿਹੜੀ ਅਗਲੀ ਲਾਈਨ ਆ, ਜਿਹੜੀ ਆਹ ਲਾਈਨ ਆ ਨਾ, ਇਹਦੇ ਵਿੱਚ ਇਹਦੇ ਬਿਲਕੁਲ ਬਰਾਬਰ ਤੇ ਬੂਟਾ ਨਹੀਂ ਲਾਉਣਾ। ਇਹਦੇ ਆਪਾਂ ਲਾਵਾਂਗੇ ਇਸ ਤਰ੍ਹਾਂ ਨਾਲ ਪੰਦਰਾਂ ਫੁੱਟ ਦੀ ਦੂਰੀ ਤੇ, ਠੀਕ ਹੈ ਜੀ। ਤੋਂ ਪੰਦਰਾਂ ਫੁੱਟ ਦੀ ਦੂਰੀ ਤੇ ਬੂਟਾ ਇੱਥੇ ਆ ਜਾਏਗਾ। ਤੋਂ ਜਦੋਂ ਪੰਦਰਾਂ ਫੁੱਟ ਦੀ ਦੂਰੀ ਦੇ ਉੱਤੇ ਇੱਥੇ ਆਪਾਂ ਬੂਟਾ ਲਾ ਦਿੱਤਾ ਤਾਂ ਫਿਰ ਤੁਹਾਡੀ ਬੂਟਿਆਂ ਦੀ ਗਿਣਤੀ ਵੱਧ ਜਾਂਦੀ ਆ। ਤਾਂ ਫਿਰ ਤੁਹਾਡੇ ਇੱਕ ਏਕੜ 'ਚ ਬੂਟੇ ਕਿੰਨੇ ਬਣ ਗਏ? ਤੁਹਾਡੇ ਬਣ ਗਏ ਇੱਕ ਸੌ ਵੀਹ ਤੋਂ ਇੱਕ ਸੌ ਪੱਚੀ ਤੱਕ ਬੂਟੇ ਬਣ ਜਾਂਦੇ ਨੇ ਇੱਕ ਏਕੜ ਦੇ ਵਿੱਚ। ਤੁਸੀਂ ਜਾਣਨਾ ਚਾਹੋਗੇ ਕਿ ਇਹਨਾਂ ਦਾ ਠੇਕਾ ਕਿਵੇਂ ਚੜ੍ਹਦਾ ਹੈ। ਆਹ ਜਿਹੜਾ ਹੈ ਨਾ ਬੂਟਾ ਆ ਜਾਂ ਦਰਖਤ ਕਹਿ ਲਓ, ਇਹਨੂੰ ਮੁੱਢ ਕਿਹਾ ਜਾਂਦਾ। ਬਾਗਾਂ ਵਾਲਿਆਂ ਦੀ ਭਾਸ਼ਾ ਦੇ ਵਿੱਚ ਇਹਨੂੰ ਅਸੀਂ ਮੁੱਢ ਕਹਿੰਦੇ ਹਾਂ। ਤਾਂ ਜਿੰਨੇ ਮੁੱਢ ਤੁਹਾਡੇ ਇੱਕ ਏਕੜ ਦੇ ਵਿੱਚ ਲੱਗੇ ਹੋਣਗੇ, ਓਨੇ ਮੁੱਢਾਂ ਦੀ ਗਿਣਤੀ ਕਰਕੇ ਉਹਦੇ ਹਿਸਾਬ ਨਾਲ ਤੁਹਾਨੂੰ ਠੇਕਾ ਚੜ੍ਹਦਾ ਆ। ਤੇ ਜੇ ਤੁਸੀਂ ਕਹੋ ਵੀ ਏਕੜਾਂ ਦੇ ਹਿਸਾਬ ਨਾਲ, ਨਹੀਂ, ਇਹ ਏਕੜਾਂ ਦੇ ਹਿਸਾਬ ਨਾਲ ਨਹੀਂ ਹੁੰਦਾ। ਦੂਸਰੀ ਗੱਲ, ਤੁਹਾਡੀ ਜਿਹੜੀ ਫਸਲ ਆ ਇਹਦੀ ਉਮਰ ਕੀ ਆ, ਬਾਗ ਦੀ ਜਾਂ ਬੂਟਿਆਂ ਦੀ, ਮੁੱਢਾਂ ਦੀ ਉਮਰ ਕੀ ਆ, ਉਹਦੇ ਹਿਸਾਬ ਨਾਲ ਇਹ ਠੇਕਾ ਚੜ੍ਹਨਾ ਹੁੰਦਾ ਹੈ। ਅਗਲੀ ਗੱਲ ਆਉਂਦੀ ਹੈ ਕਿ ਇਹ ਫਲ ਕਿੰਨਾ ਦਿੰਦੇ ਨੇ। ਦੇਖੋ ਦੋਸਤੋ, ਨਾਖ ਇੱਕ ਇਹੋ ਜਿਹਾ ਫਲਦਾਰ ਬੂਟਾ ਆ ਜਿਹੜਾ ਲੇਟ ਫਲ ਦਿੰਦਾ, ਦੇਰ ਨਾਲ ਦਿੰਦਾ ਆ। ਤੁਸੀਂ ਪਹਿਲੇ ਪੰਜ ਸਾਲ ਤੁਹਾਨੂੰ ਸਬਰ ਕਰਨਾ ਪੈਂਦਾ, ਪੰਜ ਸਾਲ ਇਹਨੇ ਫਲ ਨਹੀਂ ਦੇਣਾ ਹੁੰਦਾ। ਫਿਰ ਜਾ ਕੇ ਜਿਹੜੀ ਨਾਖ ਆ ਇਹ ਸਾਨੂੰ ਫਲ ਦੇਣਾ ਸ਼ੁਰੂ ਕਰਦੀ ਆ, ਪਰ ਪੰਜਵੇਂ ਸਾਲ ਦੇ ਵਿੱਚ ਵੀ ਇਹ ਦੋ ਕਿੱਲੋ ਤੋਂ ਲੈ ਕੇ ਚਾਰ ਪੰਜ ਕਿੱਲੋ ਤੱਕ ਹੀ ਫਲ ਦਿੰਦੀ ਆ, ਔਰ ਉਸ ਵਕਤ ਇਹ ਜਿਹੜਾ ਠੇਕਾ ਆ ਉਹ ਬਹੁਤ ਘੱਟ ਰਹਿੰਦਾ ਆ, ਕਿਉਂਕਿ ਫਲ ਵੀ ਉਦੋਂ ਘੱਟ ਹੁੰਦਾ ਆ। ਪਰ ਜਿਸ ਤਰ੍ਹਾਂ ਆਹ ਤੁਸੀਂ ਕਹਿੰਦੇ ਵੀ ਭਰੇ ਪਏ ਬੂਟੇ ਹੋਣ, ਜਿਸ ਤਰ੍ਹਾਂ ਆਹ ਬੂਟਾ ਬਹੁਤ ਭਰਿਆ ਹੋਇਆ ਆ, ਇਹੋ ਜਿਹਾ ਫਲ ਜਿਹੜਾ ਆ ਇਹ ਦਸਵੇਂ ਸਾਲ 'ਚ ਜਾ ਕੇ ਆਉਂਦਾ ਆ, ਔਰ ਆਪਣੀ ਪੂਰੀ ਸਮਰੱਥਾ ਦੇ ਨਾਲ ਫਲ ਜਿਹੜਾ ਆ ਉਹ ਬੂਟਾ ਦਸਵੇਂ ਸਾਲ ਦੇ ਵਿੱਚ ਹੀ ਦਿੰਦਾ ਆ, ਕਿਉਂਕਿ ਉਦੋਂ ਨੂੰ ਫਿਰ ਇਹਦਾ ਇਹ ਪੂਰੀ ਤਰ੍ਹਾਂ ਗਰੋ ਕਰ ਚੁੱਕਾ ਹੁੰਦਾ, ਵੱਧ ਫੁੱਲ ਚੁੱਕਾ ਹੁੰਦਾ, ਤੇ ਫਿਰ ਜਾ ਕੇ ਇਹ ਦੋ ਕੁਆਂਟਲ ਇਹ ਫਲ ਦੇ ਸਕਦਾ। ਹੁਣ ਇੱਕ ਗੱਲ ਇੱਥੇ ਬਹੁਤ ਧਿਆਨ ਦੇਣ ਯੋਗ ਹੁੰਦੀ ਆ ਬਾਗਾਂ ਦੇ ਵਿੱਚ ਕਿ ਕੀ ਅਸੀਂ ਇਹਨਾਂ ਬਾਗਾਂ ਦੇ ਵਿੱਚ ਜਿਹੜੀ ਆ ਖਾਲੀ ਸਪੇਸ ਆ, ਕੀ ਅਸੀਂ ਇਸ ਖਾਲੀ ਸਪੇਸ ਦੇ ਵਿੱਚ ਕੁਛ ਲਾ ਸਕਦੇ ਹਾਂ? ਤੇ ਮੈਂ ਇੱਥੇ ਦੱਸ ਦਵਾਂ ਕਿ ਇੱਥੇ ਸਾਨੂੰ ਵੈਸੇ ਨਹੀਂ ਲਾਉਣਾ ਚਾਹੀਦਾ। ਉਹਦਾ ਕਾਰਨ ਹੈ, ਮੈਂ ਦੱਸਦਾ। ਦੇਖੋ, ਆਹ ਜਿਹੜੇ ਬੂਟੇ ਤੁਸੀਂ ਦੇਖ ਰਹੇ ਆ ਨਾ, ਇਹ ਦਸ ਸਾਲ ਦੀ ਉਮਰ ਦੇ ਤਕਰੀਬਨ ਹੋ ਚੁੱਕੇ। ਆਹ ਦੇਖੋ ਬੂਟਾ ਕਿੰਨਾ ਭਾਰਾ ਆ।
ਪਰ ਫਿਰ ਵੀ ਬਹੁਤ ਸਾਰੇ ਬੂਟੇ ਇਹਨਾਂ 'ਚੋਂ ਉਹ ਨੇ ਜਿਹੜੀ ਆਪਣੀ ਪੂਰੀ ਸਮਰੱਥਾ ਦੇ ਨਾਲ ਫਲ ਨਹੀਂ ਦੇ ਸਕੇ। ਉਹਦਾ ਕਾਰਨ ਕੀ ਸੀ? ਕਿਉਂਕਿ ਇਹ ਇੱਥੇ ਬਾਗ ਦੇ ਵਿੱਚ ਇਹਨਾਂ ਨੇ ਇੱਕ ਗਲਤੀ ਕਰ ਲਈ। ਉਹ ਗਲਤੀ ਸੀਗੀ ਕਿ ਇਹਨਾਂ ਕੋਲੋਂ ਇਹਨਾਂ ਨੇ ਕੁਛ ਬੂਟੇ ਆੜੂ ਦੇ ਲਾ ਲਏ। ਜਦੋਂ ਤੁਸੀਂ ਆੜੂ ਵਿੱਚ ਲਾ ਲਿਆ, ਮਕਸਦ ਇਹ ਸੀ ਕਿ ਯਾਰ ਸਪੇਸ ਬਹੁਤ ਬਚੀ ਹੈ, ਕੁਛ ਆੜੂ ਦੇ ਬੂਟੇ ਲਾ ਕੇ ਅਸੀਂ ਆੜੂ ਫਲ ਵੀ ਲੈ ਸਕਦੇ ਹਾਂ। ਪਰ ਉਹਦੇ ਨਾਲ ਕੀ ਹੋਇਆ, ਆੜੂ ਦੇ ਬੂਟੇ ਜਿਹੜੇ ਹੋਏ ਨਾ ਤਾਂ ਉਹ ਪ੍ਰੋਪਰ ਹੋ ਸਕੇ ਪੂਰੀ ਤਰ੍ਹਾਂ ਨਾਲ, ਨਾ ਹੀ ਫਿਰ ਇਹ ਪੱਥਰ ਨਾਖ ਹੋ ਸਕੇ। ਉਹਦੇ ਨਾਲ ਸਮੱਸਿਆ ਆ ਗਈ ਕਿ ਇਹ ਬੂਟੇ ਜਿਹੜੇ ਸੀਗੇ ਇਹ ਪੂਰੀ ਤਰ੍ਹਾਂ ਗਰੋ ਨਹੀਂ ਕਰ ਸਕੇ, ਸੋ ਉਹ ਪੂਰੀ ਸਮਰੱਥਾ ਦੇ ਨਾਲ ਆਪਣੇ ਫਲ ਵੀ ਨਹੀਂ ਦੇ ਸਕੇ। ਇਹ ਜਿਹੜੀ ਸਮੱਸਿਆ ਇੱਥੇ ਆਈ। ਸੋ ਇਸ ਕਰਕੇ ਅਸੀਂ ਤੁਹਾਨੂੰ ਇਹ ਸਲਾਹ ਨਹੀਂ ਦਿੰਦੇ ਕਿ ਤੁਸੀਂ ਵਿੱਚ ਕੋਈ ਬੂਟਾ ਲਾਓ। ਇਸ ਬਾਗ ਦੇ ਵਿੱਚ ਇਹ ਇਹਨਾਂ ਤੋਂ ਗਲਤੀ ਹੋਈ, ਸੋ ਉਸ ਗਲਤੀ ਦਾ ਜਿਹੜਾ ਖਮਿਆਜ਼ਾ ਵੀ ਆ ਇਹਨਾਂ ਨੂੰ ਭੁਗਤਣਾ ਪਿਆ। ਇੱਕ ਤੁਹਾਡਾ ਸਵਾਲ ਰਹਿ ਸਕਦਾ ਆ ਫਿਰ ਕਿ ਜੇ ਫਿਰ ਅਸੀਂ ਵਿੱਚ ਨਹੀਂ ਲਾ ਸਕਦੇ, ਜਿਹੜੀ ਆ ਖਾਲੀ ਸਪੇਸ ਹੈ ਇੱਥੇ ਅਸੀਂ ਕੀ ਲਾਈਏ, ਤੇ ਤੁਸੀਂ ਵੀ ਤਾਂ ਲਾਇਆ ਹੋਇਆ ਆ। ਤਾਂ ਮੈਂ ਤੁਹਾਨੂੰ ਦੱਸਦਾ ਅਸੀਂ ਕੀ ਲਾ ਸਕਦੇ ਹਾਂ। ਦੇਖੋ ਦੋਸਤੋ, ਆਹ ਜਿਹੜੀ ਖਾਲੀ ਸਪੇਸ ਹੈ ਨਾ ਜਿਹੜੀ ਤੁਸੀਂ ਦੇਖ ਰਹੇ ਆ, ਅਸੀਂ ਇੱਥੇ ਹਲਦੀ ਲਾਈ ਹੋਈ ਆ, ਬਹੁਤ ਹੀ ਸੋਹਣੀ ਹਲਦੀ ਹੋਈ ਹੋਈ ਆ। ਪਰ ਮੈਂ ਇੱਕ ਗੱਲ ਦੱਸਾਂ, ਇੱਥੇ ਤੁਸੀਂ ਜਦੋਂ ਨਾਖ ਦਾ ਬਾਗ ਲਾ ਰਹੇ ਆ ਤਾਂ ਜਦੋਂ ਤੁਸੀਂ ਲਾ ਲਿਆ ਆ ਤਾਂ ਪਹਿਲੇ ਸਾਲ ਤੁਸੀਂ ਕਣਕ ਲਾ ਸਕਦੇ ਆ, ਇਹ ਗੱਲ ਨੋਟ ਰੱਖਿਓ। ਉਸ ਤੋਂ ਅਗਲੇ ਸਾਲਾਂ ਦੇ ਵਿੱਚ ਤੁਸੀਂ ਆਹ ਜਿਹੜੀ ਖਾਲੀ ਸਪੇਸ ਹੈ ਇਹਦੇ ਵਿੱਚ ਤੁਸੀਂ ਦਾਲਾਂ ਲਾ ਸਕਦੇ ਆ। ਹੁਣ ਦਾਲਾਂ ਕਿਉਂ? ਦਾਲਾਂ ਨੂੰ ਬਹੁਤ ਜ਼ਿਆਦਾ ਪਾਣੀ ਦੀ ਲੋੜ ਨਹੀਂ ਹੁੰਦੀ ਤੇ ਤੁਸੀਂ ਦਾਲਾਂ ਲਾ ਸਕਦੇ ਆ ਕਿਉਂਕਿ ਨਾਖਾਂ ਨੂੰ ਵੀ ਬਹੁਤ ਜ਼ਿਆਦਾ ਪਾਣੀ ਦੀ ਲੋੜ ਨਹੀਂ ਹੁੰਦੀ। ਮੈਨੂੰ ਪੁੱਛੋਗੇ ਕਿ ਤੁਸੀਂ ਆਹ ਜਿਹੜੀ ਹਲਦੀ ਗੱਡੀ ਹੋਈ ਆ ਇਹ ਕਿਉਂ ਲਾ ਦਿੱਤੀ ਹੋਈ ਆ ਬਈ? ਹੁਣ ਮੈਂ ਤੁਹਾਨੂੰ ਦੱਸਦਾ, ਉਹਦਾ ਕਾਰਨ ਦੱਸਦਾ। ਹਲਦੀ ਨੂੰ ਦੇਖੋ, ਇਹ ਅਸਲ 'ਚ ਸਾਡਾ ਯਾਰ ਇੱਕ ਟਰਾਇਲ ਆ, ਇਹ ਘਰ ਖਾਣ ਵਾਲੀ ਹਲਦੀ ਆ। ਇਹਦੇ ਵਿੱਚ ਹੋਰ ਵੀ ਇੱਕ ਦੋ ਕਿਸਮਾਂ ਨੇ ਹਲਦੀ ਦੀਆਂ, ਜਿਵੇਂ ਕਾਲੀ ਵੀ ਹੈਗੀ ਆ, ਸ਼ਾਇਦ ਸਾਡੇ ਕੋਲ ਜੰਗਲੀ ਵੀ ਹੋਵੇ। ਪਰ ਮੈਂ ਇਹ ਦੱਸਾਂ ਕਿ ਇਹ ਸਾਡਾ ਨਾ ਟਰਾਇਲ ਆ, ਸਾਨੂੰ ਨਹੀਂ ਪਤਾ ਇਹ ਕਿੰਨਾ ਕੁ ਕਾਮਯਾਬ ਰਹੇਗਾ, ਕੀ ਇਹਦੀ ਸਾਡਾ ਇਹ ਟਰਾਇਲ ਜਿਹੜਾ ਹੈਗਾ ਉਹ 'ਚੋਂ ਸਾਨੂੰ ਪੂਰੀ ਹਲਦੀ ਮਿਲ ਪਾਊਗੀ, ਉਹ ਨਾਖਾਂ 'ਤੇ ਕੀ ਪ੍ਰਭਾਵ ਪਾ ਰਹੀ ਆ, ਕੋਈ ਬੁਰਾ ਪਾ ਰਹੀ ਆ, ਕਿੱਦਾਂ ਦਾ ਪਾ ਰਹੀ ਆ, ਸਾਨੂੰ ਕੁਛ ਨਹੀਂ ਹਜੇ ਪਤਾ। ਪਰ ਅਸੀਂ ਫਿਲਹਾਲ ਦੀ ਘੜੀ ਹਲਦੀ ਲਾਈ ਆ। ਦੂਸਰੀ ਗੱਲ ਧਿਆਨ ਰੱਖੋ, ਹਲਦੀ ਨੇ ਜਿਹੜੀ ਜਿਹੜੀ ਹਾਈਟ ਆ ਉਹ ਬਹੁਤ ਉੱਚੀ ਨਹੀਂ ਜਾਣੀ, ਇਸ ਕਰਕੇ ਅਸੀਂ ਇਹ ਹਲਦੀ ਲਾਤੀ, ਇਹਨੇ ਨੀਵੀਂ ਰਹਿਣਾ ਆ। ਇੱਕ ਗੱਲ ਇਹ ਵੀ ਹੁੰਦੀ ਆ ਕਿ ਹਲਦੀ ਸ਼ੌਰ ਦੇ ਵਿੱਚ ਦੋਸਤੋ ਹੋ ਜਾਂਦੀ ਆ, ਛਾਵੇਂ ਵੀ ਹੋ ਜਾਣੀ ਆ, ਇਸ ਕਰਕੇ ਤੁਸੀਂ ਹਲਦੀ ਲਾ ਸਕਦੇ ਆ। ਤਾਂ ਸਾਨੂੰ ਵੀ ਅਸੀਂ ਉਸੇ ਪੁਆਇੰਟ ਆਫ View ਤੋਂ ਉਹੀ ਸੋਚ ਰੱਖ ਕੇ ਅਸੀਂ ਵੀ ਹਲਦੀ ਇੱਥੇ ਲਾ ਦਿੱਤੀ। ਪਰ ਹੁਣ ਇਹ ਸਾਡਾ ਇੱਕ ਟਰਾਇਲ ਪਹਿਲੇ ਸਾਲ ਦਾ ਆ।
ਦੇਖਦੇ ਹਾਂ, ਅਸੀਂ ਤੁਹਾਨੂੰ ਨਾਲ ਦੀ ਨਾਲ ਦਿਖਾਈ ਜਾਵਾਂਗੇ ਕਿ ਇਹ ਕਿੰਨਾ ਕੁ ਕਾਮਯਾਬ ਰਹਿੰਦਾ ਆ ਤੇ ਫਿਰ ਦੇਖਾਂਗੇ ਕਿ ਇਹ ਸਾਨੂੰ ਕੀ ਰਿਜ਼ਲਟ ਦਿੰਦਾ ਆ। ਪਰ ਹਜੇ ਦੀ ਘੜੀ ਅਸੀਂ ਤੁਹਾਨੂੰ ਇਹ ਸਲਾਹ ਨਹੀਂ ਦਿੰਦੇ, ਤੇ ਜੇ ਤੁਸੀਂ ਲਾਉਣਾ ਚਾਹੋ ਥੋੜ੍ਹੇ ਜਿਹਾ ਏਰੀਏ 'ਚ ਲਾ ਕੇ ਇੱਕ ਟਰਾਇਲ ਤੁਸੀਂ ਵੀ ਕਰ ਸਕਦੇ ਆ, ਉਹਦੇ ਰਿਜ਼ਲਟ ਜਿਹੜੇ ਆ ਉਹ ਕਾਪੀ ਪੈਨ 'ਤੇ ਨੋਟ ਕਰੀ ਜਾਓ, ਹੋ ਸਕਦਾ ਕਿ ਤੁਹਾਡਾ ਵੀ ਕਾਮਯਾਬ ਰਹੇ। ਭਰਪੂਰ ਫਲ ਨੂੰ ਦੇਖ ਕੇ, ਦਰਖਤਾਂ ਨੂੰ ਦੇਖ ਕੇ ਤੁਹਾਡੇ ਮਨ 'ਚ ਇੱਕ ਕੁਐਸਚਨ ਆਉਂਦਾ ਹੋਊਗਾ ਕਿ ਯਾਰ ਫਿਰ ਇੱਕ ਏਕੜ ਦਾ ਠੇਕਾ ਕਿੱਥੇ ਤੱਕ ਚਲਿਆ ਜਾਏਗਾ। ਹੁਣ ਮੈਂ ਤੁਹਾਨੂੰ ਉਹ ਦੱਸਦਾ, ਇਹਦੇ ਉੱਤੇ ਪਹਿਲੀ ਚੀਜ਼ ਜਿਹੜੀ ਜਿਹਦੇ 'ਤੇ ਠੇਕਾ ਨਿਰਭਰ ਕਰਦਾ ਆ, ਉਹ ਹੁੰਦੀ ਆ ਕਿ ਤੁਹਾਡੇ ਇੱਕ ਏਕੜ 'ਚ ਬੂਟੇ ਕਿੰਨੇ ਲੱਗੇ ਆ, ਯਾਨੀ ਕਿ ਮੁੱਢ ਕਿੰਨੇ ਆ। ਠੀਕ ਹੈ ਜੀ, ਪਹਿਲੀ ਚੀਜ਼ ਇਹ ਹੁੰਦੀ ਆ। ਦੂਸਰੀ ਚੀਜ਼ ਕਿ ਇਹਨੂੰ ਸਾਲ ਕਿੰਨੇ ਹੋ ਗਏ। ਦੇਖੋ, ਪਹਿਲੇ ਜਦੋਂ ਸਟਾਰਟਿੰਗ 'ਚ ਪੰਜਵੇਂ ਸਾਲ ਫਲ ਆਏਗਾ, ਉਦੋਂ ਠੇਕਾ ਥੋੜ੍ਹਾ ਹੀ ਰਹਿਣਾ ਹੈ, ਇਹ ਗੱਲ ਯਾਦ ਰੱਖਿਓ। ਕਿਉਂ? ਕਿਉਂਕਿ ਉਦੋਂ ਫਲ ਬਹੁਤ ਥੋੜ੍ਹਾ ਹੁੰਦਾ ਆ, ਹੱਦ ਦੋ ਚਾਰ ਪੰਜ ਕਿੱਲੋ, ਇਸ ਤੋਂ ਜ਼ਿਆਦਾ ਨਹੀਂ ਦੇ ਸਕਦਾ ਬੂਟਾ, ਇਸ ਤੋਂ ਜ਼ਿਆਦਾ ਉਹਦੀ ਕਪੈਸਿਟੀ ਨਹੀਂ ਹੁੰਦੀ। ਪਰ ਜਦੋਂ ਦਸ ਸਾਲ ਦਾ ਬੂਟਾ ਹੋ ਗਿਆ, ਜਿਵੇਂ ਹੁਣ ਛੇ ਸਾਲ ਦੇ ਨੇ ਜ਼ਿਆਦਾ ਦੇਣਾ, ਸੱਤ ਸਾਲ ਦੇ ਨੇ ਉਸ ਤੋਂ ਜ਼ਿਆਦਾ ਦੇਗਾ, ਅੱਠ ਸਾਲ ਤੋਂ ਹੁਣ ਫੁੱਲ ਗਰੋਨ ਜਿਹੜਾ ਬੂਟਾ ਦਸ ਸਾਲ ਦਾ ਹੋ ਗਿਆ, ਉਹ ਫੁੱਲ ਕਪੈਸਿਟੀ ਨਾਲ ਫਲ ਦੇ ਰਿਹਾ। ਜਿਹੜਾ ਫੁੱਲ ਕਪੈਸਿਟੀ ਨਾਲ ਫਲ ਦੇ ਰਿਹਾ, ਉਹਦੇ ਠੇਕਾ ਵੀ ਉਸ ਹਿਸਾਬ ਨਾਲ ਜਾਂਦਾ। ਪਰ ਇੱਥੇ ਇਲਾਕੇ ਦਾ ਹਿਸਾਬ ਹੁੰਦਾ। ਆਪਣੇ ਮਾਝੇ ਦੇ ਵਿੱਚ ਅੰਮ੍ਰਿਤਸਰ ਸਾਈਡ ਤੁਸੀਂ ਚਲੇ ਜਾਓਗੇ ਤਾਂ ਉਹਨਾਂ ਸਾਈਡ ਦੇ ਉੱਤੇ ਤੁਹਾਨੂੰ ਕੁਛ ਬਾਗ ਇੱਦਾਂ ਦੇ ਵੀ ਮਿਲਣਗੇ ਜਿਹੜੇ ਬਹੁਤ ਜ਼ਿਆਦਾ ਹਰੇ ਭਰੇ ਨੇ, ਬਹੁਤ ਜ਼ਿਆਦਾ ਉਹਨਾਂ 'ਤੇ ਫਲ ਆਉਂਦਾ ਆ, ਅਤੇ ਫਿਰ ਵੀ ਉੱਥੇ ਠੇਕਾ ਵੀ ਜੋ ਸੁਣਨ 'ਚ ਆਇਆ ਸਾਡੇ, ਜੋ ਅਸੀਂ ਸਟੱਡੀ ਕੀਤਾ ਸੀ, ਕਹਿੰਦੇ ਨੇ ਕਿ ਤਿੰਨ ਤੋਂ ਸਾਢੇ ਤਿੰਨ ਲੱਖ, ਤਿੰਨ ਤੋਂ ਸਾਢੇ ਤਿੰਨ ਲੱਖ ਤੱਕ ਵੀ ਠੇਕਾ ਚਲਿਆ ਜਾਂਦਾ ਹੈ। ਪਰ ਇਹ ਉੱਥੇ ਆ ਜਿੱਥੇ ਕਿ ਪੂਰੀ ਤਰ੍ਹਾਂ ਬਾਗ ਜਾਣੀ ਬਹੁਤ ਵਧੀਆ ਕੰਡੀਸ਼ਨ 'ਚ ਆ, ਫਲ ਬਹੁਤ ਵਧੀਆ ਉੱਥੇ ਹੁੰਦਾ, ਉੱਥੇ ਪ੍ਰੋਬਲਮਸ ਬਹੁਤ ਘੱਟ ਨੇ, ਇਹ ਚੀਜ਼ਾਂ ਹੁੰਦੀਆਂ ਨੇ। ਹੁਣ ਜੇ ਤੁਸੀਂ ਇਸ ਇਲਾਕੇ 'ਚ ਗੱਲ ਕਰੋ, ਜਦੋਂ ਤੁਸੀਂ ਦੁਆਬੇ 'ਚ ਆ ਗਏ, ਤਾਂ ਫਿਰ ਇੱਥੇ ਆ Shahkot ਦਾ ਏਰੀਆ ਆ, ਠੀਕ ਆ। Shahkot ਦੁਆਬੇ ਦੇ ਵਿੱਚ ਜਲੰਧਰ ਦੀ ਤਹਿਸੀਲ ਇੱਕ, ਇੱਥੇ ਠੇਕਾ ਓਨਾ ਨਹੀਂ ਮਿਲਦਾ ਹੈਗਾ, ਤੇ ਕੋਈ ਲੈ ਰਿਹਾ ਹੋਵੇ ਤਾਂ ਮੈਨੂੰ ਪਤਾ ਨਹੀਂ ਹੈਗਾ, ਮੇਰੀ ਜਾਣਕਾਰੀ 'ਚ ਨਹੀਂ ਹੈਗਾ। ਤੋ ਇਹ ਨਹੀਂ ਦਾਅਵਾ ਅਸੀਂ ਕਰਦੇ ਕਿ ਕਿਸੇ ਨੂੰ ਨਹੀਂ ਮਿਲਦਾ, ਹੋ ਸਕਦਾ ਕਿਸੇ ਨੂੰ ਮਿਲਦਾ ਵੀ ਹੋਵੇ ਇੰਨਾ ਠੇਕਾ, ਪਰ ਇੱਥੇ ਇੰਨਾ ਠੇਕਾ ਇਸ ਬਾਗ 'ਚ ਇੰਨਾ ਨਹੀਂ ਹੈਗਾ। ਕਿਤੇ ਕਿਤੇ ਜਿੱਥੇ ਕਿ ਮਾਲਵੇ ਦਾ ਏਰੀਏ ਦੇ ਵਿੱਚ ਕਿਤੇ ਕਿਤੇ ਠੇਕਾ ਸਾਡੇ ਸੁਣਨ 'ਚ ਜਿਹੜਾ ਆਇਆ ਸੀ, ਅਸੀਂ ਕੁਛ ਲੋਕਾਂ ਨੂੰ ਪੁੱਛਿਆ ਸੀ, ਇੱਕ ਲੱਖ ਤੋਂ ਡੇਢ ਲੱਖ ਤੱਕ ਵੀ ਜਿਹੜਾ ਆ ਉਹ ਇੱਕ ਏਕੜ ਦਾ ਚਲਿਆ ਜਾਂਦਾ। ਪਰ ਇੱਥੇ ਵੀ ਦੱਸ ਦੇਵਾਂ ਕਿ ਗੱਲ ਸਾਰੀ ਮਾਰਕੀਟਿੰਗ 'ਤੇ ਆ ਕੇ ਰੁਕ ਜਾਂਦੀ ਆ ਕਿ ਮਾਰਕੀਟਿੰਗ ਕਿੱਥੇ ਖੜ੍ਹੀ ਆ। ਹੁਣ ਕਈ ਵਾਰੀ ਕਿਤੇ ਕਿਤੇ ਮਾਰਕੀਟਿੰਗ ਹੈ ਹੀ ਨਹੀਂ ਗੀ, ਕਿਤੇ ਮਾਰਕੀਟਿੰਗ ਬਹੁਤ ਵਧੀਆ ਹੈਗੀ ਆ, ਕਿਤੇ ਜਾਣੀ ਕਹਿ ਲਓ ਕਿ ਥੋੜ੍ਹੀ ਆ, ਤੇ ਫਿਰ ਮਾਰਕੀਟਿੰਗ ਜਿੱਥੇ ਹੈ ਨਹੀਂ ਗੀ, ਜਿੱਥੇ ਵੇਚ ਨਹੀਂ ਹੁੰਦੀ ਇਹ ਪ੍ਰੋਪਰ ਤਰੀਕੇ ਨਾਲ, ਉੱਥੇ ਠੇਕਾ ਘੱਟ ਰਹਿਣਾ ਹੀ ਰਹਿਣਾ। ਪਰ ਜਿੱਥੇ ਮਾਰਕੀਟਿੰਗ ਬਹੁਤ ਵਧੀਆ, ਜਿੱਥੇ ਵਪਾਰੀ ਪਹੁੰਚ ਕਰਦਾ ਜਾਂ ਤੁਸੀਂ ਭੇਜਣ ਦਾ ਤੁਹਾਡੇ ਕੋਲ ਸਾਧਨ ਹੈਗਾ ਆ, ਤੇ ਫਿਰ ਉੱਥੇ ਠੇਕਾ ਵੀ ਬਹੁਤ ਟੌਪ ਦਾ ਚਲਿਆ ਜਾਂਦਾ। ਬਾਗ ਲਾਉਣ ਵਾਲੇ ਦਾ ਇੱਕ ਬਹੁਤ ਵੱਡਾ ਸਵਾਲ ਰਹਿੰਦਾ ਕਿ ਕੀ ਇਹਨੂੰ ਅਸੀਂ ਲੋਕਲ ਲੈਵਲ ਤੇ ਵੇਚ ਸਕਦੇ ਹਾਂ? ਜੀ ਹਾਂ, ਕਿਉਂ ਨਹੀਂ। ਗੱਲ ਤੇ ਹੈ ਕਿ ਲੋਕਾਂ 'ਚ ਜੇ ਤਾਂ ਮੰਗ ਹੈਗੀ ਆ ਤੇ ਫਿਰ ਬਹੁਤ ਵਧੀਆ, ਪਰ ਨਹੀਂ ਤੇ ਥੋੜ੍ਹਾ ਜਿਹਾ ਲੋਕਾਂ ਨੂੰ ਜਾਗਰੂਕ ਤੇ ਕਰਨਾ ਪਏਗਾ ਕਿ ਭਾਈ ਇਹ ਸਿਹਤ ਦੇ ਲਈ ਬਹੁਤ ਫਾਇਦੇਮੰਦ ਫਲ ਆ, ਠੀਕ ਆ। ਇਹਦੇ ਯਾਦ ਰੱਖੋ, ਇਹਦੇ ਵਿੱਚ ਫਾਈਬਰ ਜਿਹੜਾ ਹੁੰਦਾ ਉਹ ਬਹੁਤ ਜ਼ਿਆਦਾ ਹੁੰਦਾ ਆ ਤੇ ਇਹ ਪੇਟ ਦੀਆਂ ਬਿਮਾਰੀਆਂ ਨੂੰ ਲੜਨ ਦੇ ਵਿੱਚ ਬਹੁਤ ਸਹਾਇਤਾ ਕਰਦੀ ਆ, ਪੇਟ ਨੂੰ ਸੈੱਟ ਰੱਖਦੀ ਆ। ਜਿਨ੍ਹਾਂ ਦੋਸਤਾਂ ਨੂੰ ਨਾ ਕਬਜ਼ ਹੈ, ਉਹ ਕਿਤੇ ਉਹ ਖਾਓ ਆ ਇਹਨਾਂ ਦਿਨਾਂ 'ਚ, ਦੱਬ ਕੇ ਨਾ ਖਾਓ, ਤੁਹਾਡੀ ਕਬਜ਼ ਜਿਹੜੀ ਆ ਉਹਦੇ ਤੋਂ ਰਾਹਤ ਮਿਲਦੀ ਆ ਇਹਦੇ ਨਾਲ। ਕੁਆਂਟਲਾਂ ਦੇ ਹਿਸਾਬ ਨਾਲ ਫਰੂਟ, ਤੇ ਇਹ ਫਰੂਟ ਆਪਾਂ ਲੋਕਲ ਲੈਵਲ ਤੇ ਤਾਂ ਖਾ ਨਹੀਂ ਲੈਣਾ, ਤੇ ਫਿਰ ਇਹ ਕਿੱਥੇ ਜਾਏਗਾ? ਦੇਖੋ, ਦੂਜੇ ਰਾਜਾਂ 'ਚ ਇਹਦੀ ਭਾਰੀ ਡਿਮਾਂਡ ਆ, ਪਰ ਇਹ ਭੇਜਿਆ ਕਿਵੇਂ ਜਾਂਦਾ? ਦੇਖੋ ਦੋਸਤੋ, ਇਹਦਾ ਇੱਕ ਸਿਸਟਮ ਹੁੰਦਾ, ਜਾਂ ਤਾਂ ਵਪਾਰੀ ਜਿਹੜੇ ਵੀਰ ਹੈਗੇ ਆ ਉਹ ਤੁਹਾਡੇ ਨਾਲ ਸੰਪਰਕ ਕਰ ਲੈਂਦੇ, ਜਾਂ ਤੁਸੀਂ ਉਹਨਾਂ ਨਾਲ ਕਰ ਲਓ, ਤੇ ਤੁਸੀਂ ਉਹਨਾਂ ਦੇ ਨਾਲ ਕਰਕੇ ਟਾਈ ਅਪ ਤੇ ਤੁਸੀਂ ਇਸ ਤਰ੍ਹਾਂ ਉਹਨਾਂ ਨੂੰ ਦੇ ਸਕਦੇ ਆ, ਤੇ ਉਹ ਇਹਦੇ ਵਿੱਚੋਂ ਨਾਖ ਜਿਹੜੀ ਆ ਉਹ ਗ੍ਰੇਡਿੰਗ ਕਰਕੇ ਹੀ ਲਿਜਾਂਦੇ ਨੇ, ਤੋ ਉਸ ਹਿਸਾਬ ਨਾਲ ਉਹ ਨਾਖ ਲੈ ਜਾਂਦੇ ਨੇ। ਪਰ ਇੱਕ ਤਰੀਕਾ ਇਹ ਵੀ ਆ ਫਿਰ ਜੇ ਤੁਹਾਡਾ ਕੋਈ ਸਰਕਲ ਹੈਗਾ ਆ ਕਿ ਤੁਸੀਂ ਉਹਨਾਂ ਰਾਜਾਂ ਤੱਕ, ਦਿੱਲੀ ਵਗੈਰਾ ਹੋਰ ਪਹੁੰਚ ਕਰਦੇ ਆ ਜਿੱਥੇ ਕਿ ਇਹਦੀ ਡਿਮਾਂਡ ਆ, ਤੇ ਫਿਰ ਤੁਸੀਂ ਵੀ ਭੇਜ ਸਕਦੇ ਹੋ। ਸੋ ਉਹ ਇੱਕ ਆਪਣੇ ਤਰ੍ਹਾਂ ਦਾ ਸਿਸਟਮ ਆ, ਉਹਦੇ ਲਈ ਤੁਹਾਨੂੰ ਮਾਰਕੀਟਿੰਗ ਦੇ ਲਈ ਕਰਨਾ ਪੈਂਦਾ ਆ, ਜ਼ੋਰ ਲਾਉਣਾ ਪੈਂਦਾ ਆ, ਤੇ ਉਹ ਤੁਹਾਨੂੰ ਖੋਜਣੀ ਪੈਣੀ ਆ ਮਾਰਕੀਟ। ਮਾਰਕੀਟ ਖੋਜੇ ਬਿਨਾਂ ਇਸ ਕੰਮ 'ਚ ਫਾਇਦਾ ਨਹੀਂ ਹੈਗਾ। ਉਹ ਤੁਹਾਨੂੰ ਖੋਜਣੀ ਪੈਣੀ ਆ, ਉਹ ਦੇਖਣਾ ਪੈਣਾ ਕਿ ਮੇਰੇ ਲੋਕਲ ਲੈਵਲ ਦੇ ਉੱਤੇ ਕਿੰਨੀ ਕੁ ਡਿਮਾਂਡ ਜਿਹੜੀ ਲੋਕਾਂ ਦੀ ਆ, ਤੇ ਮੈਂ ਬਾਹਰ ਜਿਹੜੀ ਆ ਉਹ ਕਿਹਨਾਂ ਵਪਾਰੀਆਂ ਦੇ ਥਰੂ ਭੇਜਣੀ, ਜਾਂ ਮੈਂ ਆਪ ਉਸ ਤੱਕ ਕਿਵੇਂ ਪਹੁੰਚ ਕਰਨੀ ਆ। ਤੇ ਲੋਕਲ ਲੈਵਲ ਤੇ ਇੱਦਾਂ ਤਾਜ਼ਾ ਟੁੱਟਿਆ ਫਰੂਟ ਜਿਹੜਾ ਨਾਲ ਦੀ ਨਾਲ ਆ ਉਹ ਵਿਕ ਜਾਂਦਾ। ਤੇ ਜਿਹੜੇ ਇਹ ਵੀਰ ਨੇ ਜਿਹੜੇ ਤੋੜਦੇ ਨੇ, ਇਹ ਠੇਕੇਦਾਰ ਨੇ ਜਾਂ ਵੇਚਣ ਵਾਲਾ ਜਿਹੜਾ ਮਾਲਕ ਆ ਬਾਗ ਦਾ, ਬਾਈ ਉਹਨੂੰ ਵੀ ਲੋਕਲ ਵੇਚਣ ਦੇ ਵਿੱਚ ਸਭ ਤੋਂ ਵੱਧ ਫਾਇਦਾ ਹੁੰਦਾ। ਤੋ ਇਹ ਗੱਲ ਯਾਦ ਰੱਖਿਓ, ਅਗਰ ਤੁਹਾਡੇ 'ਚ ਹਿੰਮਤ ਹੈਗੀ ਆ, ਤੁਸੀਂ ਇਸ ਬਾਗਬਾਨੀ 'ਚ ਪੈਂਦੇ ਆ, ਤੇ ਫਿਰ ਬਾਈ ਬਾਗ ਦੇ ਬਾਹਰ ਇੱਕ ਰੇਹੜੀ ਵੀ ਲਾਉਣੀ ਪੈਣੀ ਆ। ਕਿਉਂ? ਕਿਉਂਕਿ ਲੋਕਾਂ ਨੇ ਤੁਹਾਡੇ ਤੋਂ ਫਰੈਸ਼ ਜਿਹੜੀ ਨਾ ਨਾਖ ਆ ਉਹ ਲੈ ਕੇ ਜਾਣੀ ਜਾਣੀ ਆ। ਜਿਹੜੇ ਉਹ ਵੀਰ ਉੱਪਰ ਤੋੜਨ ਡਏ ਆ ਨਾ, ਇਹ ਵੀਰ ਤਾਂ ਹੈਗੇ ਆ ਬਾਗਾਂ ਵਾਲੇ, ਠੀਕ ਹੈ ਜੀ, ਇਹ ਬਾਗਾਂ ਦੇ ਠੇਕੇਦਾਰ ਨੇ, ਪਰ ਇਹਨਾਂ ਕੋਲ ਵਪਾਰੀ ਪਹੁੰਚਦਾ। ਇਹਨਾਂ ਨੇ ਆਹ ਕੰਟੇਨਰ ਭਰਨੇ ਹੁੰਦੇ ਆ ਦੇਖੋ, ਪਰ ਇਹਦੀ ਗ੍ਰੇਡਿੰਗ ਹੁੰਦੀ ਆ ਕਿ ਆਹ ਏ ਗ੍ਰੇਡ ਹੈ ਜਾਂ ਆ ਆ ਬੀ ਗ੍ਰੇਡ ਹੈ ਜਾਂ ਸੀ ਹੈ, ਇਸ ਤਰ੍ਹਾਂ ਉਹਨਾਂ ਨੇ ਗ੍ਰੇਡਿੰਗ ਕਰ ਲੈਣੀ ਹੁੰਦੀ ਹੈ। ਤਾਂ ਗ੍ਰੇਡਿੰਗ ਕਰਕੇ ਫਲ ਉਹ ਲੈ ਜਾਂਦੇ ਨੇ। ਏ ਗ੍ਰੇਡ ਦਾ ਵੱਧ ਮੁੱਲ ਮਿਲਣਾ, ਬੀ ਦਾ ਘੱਟ ਉਸ ਤੋਂ, ਤੇ ਸੀ ਦਾ ਉਸ ਤੋਂ ਘੱਟ ਜਾਂ ਉਸ ਤੋਂ ਘੱਟ। ਇੱਕ ਸਵਾਲ ਇਹ ਆਉਂਦਾ ਆ ਤੁਹਾਨੂੰ ਕਿ ਤੁਹਾਡੇ ਮਨ 'ਚ ਹੋਏਗਾ ਇੱਕ ਸਵਾਲ ਕਿ ਕਲਕੱਤੇ ਵਗੈਰਾ ਜਿਹੜੇ ਸਟੇਟ ਨੇ, ਉੱਧਰਲੇ ਰਾਜ ਨੇ, ਹੈ ਨਾ, ਬੰਗਾਲ ਵਗੈਰਾ ਰਾਜ ਨੇ, ਇਹਨਾਂ ਰਾਜਾਂ 'ਚ ਇਹ ਲੋਕ ਕਿਉਂ ਖਾਂਦੇ ਨੇ? ਮੈਂ ਪੇਟ ਦੀ ਸਮੱਸਿਆ ਬਾਰੇ ਦੱਸਿਆ।
ਕਿਉਂਕਿ ਸਮੁੰਦਰ ਵਾਲਾ ਏਰੀਆ ਜਿਹੜਾ ਹੁੰਦਾ ਆ, ਉੱਥੇ ਖਾਰਾ ਪਾਣੀ ਆ, ਖਾਰੇ ਪਾਣੀ ਕਰਕੇ ਪੇਟ ਦੀਆਂ ਸਮੱਸਿਆਵਾਂ ਉੱਥੇ ਜ਼ਿਆਦਾ ਆਉਣ ਦੇ ਚਾਂਸ ਹੁੰਦੇ ਆ, ਤੇ ਪੇਟ ਦੀਆਂ ਸਮੱਸਿਆਵਾਂ ਤੋਂ ਇਹ ਫਲ ਇੱਕ ਬਹੁਤ ਵਰਦਾਨ ਮੰਨਿਆ ਜਾਂਦਾ, ਤਾਂ ਕਰਕੇ ਉਹਨਾਂ ਲੋਕਾਂ 'ਚ ਇਹਦੀ ਜ਼ਿਆਦਾ ਮੰਗ ਰਹਿੰਦੀ ਹੈ। ਤੁਸੀਂ ਪੁੱਛ ਸਕਦੇ ਆ ਕਿ ਇਹ ਕਿਹੋ ਜਿਹੀ ਮਿੱਟੀ 'ਚ ਹੋ ਸਕਦਾ। ਦੇਖੋ, ਭਾਰੀਆਂ ਜ਼ਮੀਨਾਂ ਦੇ ਵਿੱਚ ਹੀ ਇਹ ਫਲ ਜ਼ਿਆਦਾ ਮੰਨਿਆ ਗਿਆ, ਕਿਉਂਕਿ ਮਾਝੇ ਦੀ ਜਿਹੜੀ ਸਾਡੀ ਪੈਲੀ ਆ, ਇਹ ਡਾ ਕਾਫੀ ਭਾਰੀ ਜ਼ਮੀਨ ਮੰਨੀ ਗਈ ਆ ਮਾਝੇ ਦੀ ਜਿਹੜੀ ਆ। ਤੋਂ ਮਾਝੇ ਦੇ ਵਿੱਚ ਤਾਂ ਹੀ ਕਰਕੇ ਨਾਖਾਂ ਦੇ ਬਾਗ ਕਹਿੰਦੇ ਆ ਕਾਫੀ ਜ਼ਿਆਦਾ। ਇਸ ਤਰ੍ਹਾਂ ਜਦੋਂ ਤੁਸੀਂ ਸਾਡੇ ਇੱਧਰ ਦੁਆਬੇ ਵੱਲ ਨੂੰ ਆ ਜਾਂਦੇ ਆ, ਤਾਂ ਇੱਥੇ ਓਨੀ ਜ਼ਿਆਦਾ ਜ਼ਮੀਨ ਭਾਰੀ ਨਹੀਂ ਹੈਗੀ, ਰੇਤਲੀ ਆ। ਆਹ ਵੀ ਜ਼ਮੀਨ ਜਿਹੜੀ ਜਿੱਥੇ ਤੁਸੀਂ ਖੜੇ ਆ, ਮਿੱਟੀ ਦੇਖ ਲਓ, ਇਹ ਨਾ ਤਾਂ ਪੂਰੀ ਤਰ੍ਹਾਂ ਡਾਕਰ ਆ, ਨਾ ਹੀ ਪੂਰੀ ਤਰ੍ਹਾਂ ਇਹ ਰੇਤਲੀ ਆ। ਇਸੇ ਕਰਕੇ ਇਹ ਜਿਹੜੀ ਜ਼ਮੀਨ ਆ, ਇੱਥੇ ਇਹ ਹੋ ਗਈ ਆ ਨਾਖ, ਕੋਈ ਪ੍ਰੋਬਲਮ ਨਹੀਂ ਇਹਨੂੰ ਹੈਗੀ। ਪਰ ਜੇ ਤੁਸੀਂ ਕਹੋ ਵੀ ਇਹ ਪੂਰੀ ਤਰ੍ਹਾਂ ਨਾਲ, ਮੈਂ ਕਹਾਂ ਵੀ ਇਹ ਸਭ ਤੋਂ ਬੈਸਟ ਆ, ਸ਼ਾਇਦ ਸਭ ਤੋਂ ਬੈਸਟ ਸਾਡੇ ਮਾਝੇ ਵਾਲਾ ਇਲਾਕਾ ਨੂੰ। ਆਓ ਹੁਣ ਮੈਂ ਇਹ ਦੱਸਾਂ ਕਿ ਤੁਹਾਨੂੰ ਇਹ ਕਿਵੇਂ ਪਤਾ ਲੱਗੇਗਾ ਕਿ ਅਸੀਂ ਵੀ ਕੀ ਨਾਖਾਂ ਦੀ ਬਾਗਬਾਨੀ ਵੱਲ ਆ ਸਕਦੇ ਹਾਂ ਜਾਂ ਨਹੀਂ। ਦੋਸਤੋ ਦੇਖੋ, ਉਹਦਾ ਬਹੁਤ ਹੀ ਸੌਖਾ ਜਾਂ ਆਸਾਨ ਤਰੀਕਾ ਆ, ਉਹ ਕੋਈ ਔਖਾ ਤਰੀਕਾ ਨਹੀਂ ਹੈਗਾ। ਸਰਕਾਰ ਨੇ ਇੱਕ ਬਾਗਬਾਨੀ ਮਹਿਕਮਾ ਸਥਾਪਿਤ ਕੀਤਾ ਹੋਇਆ ਆ, ਉਸ ਬਾਗਬਾਨੀ ਮਹਿਕਮੇ ਦੇ ਨਾਲ ਤੁਸੀਂ ਸੰਪਰਕ ਕਰੋ। ਤੁਹਾਡੇ ਲੋਕਲ ਲੈਵਲ ਤੇ ਹਰ ਜ਼ਿਲ੍ਹੇ ਦੇ ਵਿੱਚ ਬਾਗਬਾਨੀ ਮਹਿਕਮੇ ਦੀ ਤੁਹਾਨੂੰ ਨਰਸਰੀ ਜਾਂ ਉਹਨਾਂ ਦਾ ਤੁਹਾਨੂੰ ਡਿਪਾਰਟਮੈਂਟ ਦਾ ਕੁਛ ਨਾ ਕੁਛ ਉਹਨਾਂ ਦਾ ਸੈਂਟਰ ਮਿਲ ਜਾਂਦਾ। ਉੱਥੇ ਉਹ ਤੁਹਾਨੂੰ ਵਧੀਆ ਗਾਈਡ ਕਰ ਸਕਦੇ ਕਿ ਆਪ ਤੁਹਾਡੇ ਉਸ ਇਲਾਕੇ 'ਚ ਇਹ ਚੀਜ਼ ਪੋਸੀਬਲ ਹੈਗੀ ਜਾਂ ਨਹੀਂ। ਦੂਸਰਾ, ਆਪਣੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਤਕਰੀਬਨ ਉਹਨਾਂ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਹੈਗੇ ਆ, ਜਾਂ ਤੁਸੀਂ ਸਿੱਧੇ ਯੂਨੀਵਰਸਿਟੀ ਦੇ ਨਾਲ ਵੀ ਸੰਪਰਕ ਕਰ ਸਕਦੇ ਹੋ। ਤੋ ਕ੍ਰਿਸ਼ੀ ਵਿਗਿਆਨ ਕੇਂਦਰ ਹਰੇਕ ਇਲਾਕੇ ਦੇ ਵਿੱਚ ਉਹ ਇਲਾਕੇ ਦੇ ਹਿਸਾਬ ਨਾਲ ਜਾਣਦਾ ਆ ਕਿ ਕਿਹੜੇ ਇਲਾਕੇ ਨੂੰ ਕਿਸ ਤਰ੍ਹਾਂ ਦੀ ਜਿਹੜੀ ਫਸਲ ਹੋ ਸਕਦੀ ਆ, ਕਿਸ ਤਰ੍ਹਾਂ ਦੇ ਬਾਗ ਹੋ ਸਕਦੇ ਆ, ਉਹਨਾਂ ਕੋਲ ਐਕਸਪਰਟ ਹੁੰਦੇ ਨੇ। ਤੁਸੀਂ ਆਪਣੀ ਸਭ ਤੋਂ ਪਹਿਲਾਂ ਮਿੱਟੀ ਟੈਸਟ ਉੱਥੋਂ ਕਰਵਾਓ। ਤੋ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਮਾਹਰ ਜਿਹੜੇ ਨੇ, ਉਹ ਤੁਹਾਨੂੰ ਬਹੁਤ ਵਧੀਆ ਗਾਈਡ ਕਰ ਸਕਦੇ ਆ ਤੁਹਾਡੇ ਆਪਣੇ ਇਲਾਕੇ ਦੇ ਬਾਰੇ ਕਿ ਕੀ ਤੁਸੀਂ ਇਸ ਕੰਮ 'ਚ ਪੈ ਸਕਦੇ ਜਾਂ ਤੁਸੀਂ ਨਹੀਂ ਪੈ ਸਕਦੇ। ਅਗਲੀ ਗੱਲ ਹੈ ਕਿ ਸ਼ੁਰੂਆਤ ਅਸੀਂ ਕਿੰਨੇ ਬੂਟਿਆਂ ਨਾਲ ਕਰਨੀ ਆ। ਜੇਕਰ ਤੁਸੀਂ ਇਸ ਬਾਗ ਦੀ ਗੱਲ ਕਰਦੇ ਆ, ਇਹ ਮੈਂ ਦੱਸ ਦਵਾਂ ਕਿ ਇਹ ਵੱਡਾ ਬਾਗ ਆ ਵੈਸੇ ਯਾਰ, ਠੀਕ ਆ, ਪਰ ਤੁਸੀਂ ਘੱਟੋ ਘੱਟ ਤੁਹਾਨੂੰ ਅੱਧਾ ਕਿੱਲਾ ਤਾਂ ਫਿਰ ਲਾਉਣਾ ਪਊਗਾ, ਚਾਰ ਕੁ ਕਨਾਲ ਤਾਂ ਲਾਉਣੇ ਪੈਣੇ ਨੇ। ਤਕਰੀਬਨ ਕੋਈ ਪੰਜਾਹ ਤੋਂ ਸੱਠ ਬੂਟੇ ਤੁਹਾਡੇ ਲੱਗ ਜਾਣਗੇ। ਤੋ ਇਸ ਤੋਂ ਘੱਟ ਤੁਹਾਨੂੰ ਲਾਉਣ ਦੇ ਜੇ ਤੁਸੀਂ ਕਹੋ ਵੀ ਤੁਹਾਨੂੰ ਫਾਇਦਾ ਨਹੀਂ ਹੋਣਾ, ਤੋ ਫਿਰ ਇੰਨਾ ਤੁਹਾਨੂੰ ਹੈ। ਪਰ ਹਾਂ, ਕੀ ਤੁਸੀਂ ਇੰਨਾ ਰਿਸਕ ਲੈ ਸਕਦੇ? ਇਹ ਜ਼ਰੂਰ ਪਹਿਲਾਂ ਸੋਚ ਲਈਓ। ਨਾਖਾਂ ਦੀ ਰੱਖ ਰਖਾ ਕੀ ਆ ਯਾਰ? ਇਹ ਜਿਹੜਾ ਤੁਸੀਂ ਫਲ ਦੇਖ ਰਹੇ ਆ ਨਾ, ਇਹ ਤਕਰੀਬਨ ਇਸ ਵਕਤ ਜੋਬਨ ਤੇ ਆ, ਪਰ ਇਹਦੀ ਰੱਖ ਰਖਾ ਬਹੁਤ ਜ਼ਿਆਦੀ ਆ। ਪਹਿਲਾ ਰੱਖ ਰਖਾ ਜਿਹੜਾ ਆ, ਉਹ ਮੈਂ ਦੱਸ ਦਵਾਂ ਕਿ ਇਹਨੂੰ ਤੁਸੀਂ ਥੱਲੇ ਡਿੱਗਿਆ ਜਿਹੜਾ ਫਲ ਆ, ਉਹ ਦਿਖਾ ਲਿਓ ਯਾਰ, ਇਹ ਕਿਉਂ ਡਿੱਗਿਆ ਤੇ ਇਹ ਕਿਉਂ ਸਾਰਾ ਇੰਨਾ ਕੁਆਂਟਲਾਂ ਦੇ ਹਿਸਾਬ ਨਾਲ ਫਲ ਖਰਾਬ ਹੋਇਆ ਆ।
ਪਹਿਲਾ ਰੱਖ ਰਖਾ ਕੀ ਆ? ਸਿਉਂਕ ਪੈਂਦੀ ਆ ਇਸ ਬੂਟੇ ਨੂੰ, ਠੀਕ ਆ। ਸਿਉਂਕ ਜਿਹੜੀ ਪੈਂਦੀ ਆ ਉਹ ਸਾਲ ਵਿੱਚ ਦੋ ਵਾਰ ਸਮੱਸਿਆ ਆਉਣ ਦੇ ਚਾਂਸ ਰਹਿੰਦੇ। ਪਹਿਲਾ ਇੱਕ ਅੱਜ ਕੱਲ੍ਹ ਜਦੋਂ ਬਰਸਾਤਾਂ ਚੱਲ ਰਹੀਆਂ ਹੁੰਦੀਆਂ ਉਦੋਂ ਨੂੰ ਤੁਹਾਨੂੰ ਇਹਨੂੰ ਸਿਉਂਕ ਦੀ ਦਵਾਈ ਪਾਉਣੀ ਪੈਂਦੀ ਆ। ਦੂਸਰਾ ਨਵੰਬਰ ਦਸੰਬਰ ਦੇ ਵਿੱਚ ਇੱਕ ਵਾਰੀ ਫਿਰ ਤੁਹਾਨੂੰ ਠੰਡ ਦੇ ਵਿੱਚ ਇੱਕ ਵਾਰੀ ਦਸੰਬਰ ਕਹਿ ਲਓ ਜਾਂ ਹੱਦ ਜਨਵਰੀ ਦੇ ਵਿੱਚ ਤੁਹਾਨੂੰ ਫਿਰ ਇੱਕ ਵਾਰ ਸਿਉਂਕ ਦੀ ਦਵਾਈ ਪਾਉਣੀ ਪੈਂਦੀ ਆ। ਫਿਰ ਜਾ ਕੇ ਤੁਹਾਨੂੰ ਤੁਸੀਂ ਸਿਉਂਕ ਤੋਂ ਇਹਦਾ ਬਚਾਅ ਕਰ ਪਾਉਂਦੇ ਆ, ਨਹੀਂ ਤਾਂ ਕਿਉਂਕਿ ਇਹ ਇਹਦੀ ਜੜ੍ਹ ਵੀ ਮਿੱਠੀ ਹੁੰਦੀ ਆ, ਮਿੱਠਾ ਫਲ ਆ, ਤਾਂ ਇਹਦੀ ਜੜ੍ਹ ਨੂੰ ਸਿਉਂਕ ਦੇ ਪੈਣ ਦੇ ਚਾਂਸਸ ਬਹੁਤ ਜ਼ਿਆਦਾ ਹੁੰਦੇ ਆ, ਤਾਂ ਸਿਉਂਕ ਦੀ ਦਵਾਈ ਤੁਹਾਨੂੰ ਪਾਉਣੀ ਪੈਂਦੀ ਸਾਲ 'ਚ ਦੋ ਵਾਰ। ਦੂਸਰਾ ਰੱਖ ਰਖਾ, ਤੁਸੀਂ ਫਰੂਟ ਫਲਾਈ ਟਰੈਪ ਤੇ ਆਪਾਂ ਅੱਗੇ ਥੋੜ੍ਹੇ ਦਿਨ ਪਹਿਲਾਂ ਇੱਕ ਵੀਡੀਓ ਕੀਤੀ ਹੋਈ ਆ, ਪੂਰੀ ਵੀਡੀਓ ਕੀਤੀ, ਬੜੀ ਡਿਟੇਲ ਨਾਲ ਕੀਤੀ ਆ। ਤਾਂ ਫਰੂਟ ਫਲਾਈ ਜਿਹੜੀ ਆ ਉਹ ਮਾਰਚ ਵਿੱਚ ਐਕਟਿਵ ਹੋ ਜਾਂਦੀ ਆ, ਤੋ ਮੇਰੇ ਹਿਸਾਬ ਨਾਲ ਤੁਹਾਨੂੰ ਫਰੂਟ ਫਲਾਈ ਟਰੈਪ ਜਿਹੜੇ ਆ ਉਹ ਮਾਰਚ ਦੇ ਵਿੱਚ ਹੀ ਲਗਾ ਦੇਣੇ ਚਾਹੀਦੇ ਆ। ਮਾਰਚ ਤੋਂ ਲੈ ਕੇ ਅਕਤੂਬਰ ਤੱਕ ਤੁਹਾਡੇ ਫਲਾਂ ਦੇ ਬੂਟਿਆਂ ਦੇ ਵਿੱਚ ਇਹ ਫਰੂਟ ਫਲਾਈ ਟਰੈਪ ਜਿਹੜੇ ਆ ਲੱਗੇ ਚਾਹੀਦੇ ਆ, ਕਿਉਂਕਿ ਫਰੂਟ ਫਲਾਈ ਟਰੈਪ ਨਹੀਂ ਲੱਗਣਗੇ ਤਾਂ ਉਹਦਾ ਨਤੀਜਾ ਆ ਆ ਇਹ ਫਰੂਟ ਫਲਾਈ ਨੇ ਹੀ ਸਾਰਾ ਫਲ ਖਰਾਬ ਕੀਤਾ ਤੇ ਬੇਹਿਸਾਬਾ ਫਲ ਆ, ਕੁਆਂਟਲਾਂ ਦੇ ਹਿਸਾਬ ਨਾਲ ਫਲ ਖਰਾਬ ਕਰ ਦਿੱਤਾ। ਤੇ ਇਹ ਨੁਕਸਾਨ ਜਿਹੜਾ ਹੈਗਾ ਇੱਕ ਠੇਕੇਦਾਰ ਦਾ, ਇੱਕ ਬਾਗ ਵਾਲੇ ਦਾ ਬਹੁਤ ਵੱਡਾ ਨੁਕਸਾਨ ਆ ਇਹ। ਦੇਖੋ ਤੁਸੀਂ ਥੱਲੇ ਫਲ ਦੇਖ ਸਕਦੇ ਡਿੱਗਿਆ। ਤੋ ਇਹ ਇਹਦੇ ਰੱਖ ਰਖਾ ਦੇ ਦੋ ਮੇਜਰ ਤਰੀਕੇ ਨੇ। ਬਾਕੀ ਫਰੂਟ ਫਲਾਈ ਤੋਂ ਸਪਰੇਅ ਵੀ ਹੁੰਦੀ ਆ, ਪਰ ਸਪਰੇਅ ਦਾ ਇਹ ਚੱਕਰ ਆ, ਜਿੱਦਾਂ ਹੁਣ ਦੋ ਦਿਨ ਪਹਿਲਾਂ ਚਾਰ ਦਿਨ ਤੁਸੀਂ ਸਪਰੇਅ ਕਰ ਦਿਓ ਤੇ ਉੱਤੋਂ ਮੀਂਹ ਪੈ ਜਾਏ ਅੱਜ ਕੱਲ੍ਹ, ਤੇ ਫਿਰ ਸਪਰੇਅ ਦਾ ਜਿਹੜਾ ਉਹ ਅਸਰ ਆ ਉਹ ਨਹੀਂ ਰਹਿ ਜਾਂਦਾ। ਤੁਹਾਨੂੰ ਤੋੜਨ ਦਾ ਵੀ ਤਰੀਕਾ ਦੱਸ ਦਈਏ, ਮੁਕੇਸ਼ ਬਾਈ ਆ ਸਾਡੇ ਨਾਲ, ਬਾਈ ਹੁਣੀ ਠੇਕੇਦਾਰ ਨੇ ਬਾਗ ਦੇ। ਹਾਂਜੀ ਬਾਈ, ਕਿਹੜਾ ਤਰੀਕਾ ਤੁਸੀਂ ਦੱਸਦੇ ਕਿ ਦੱਸਿਓ।
ਇਹ ਇਹ ਤਰੀਕਾ ਇਹ ਹੈ ਜੀ, ਦੇਖੋ ਜਦੋਂ ਆਪਾਂ ਠੇਕੇਦਾਰ ਨੂੰ ਜਾਂ ਕਿਸੇ ਨੂੰ ਹੋਰ ਦੀ ਅਣਗਹਿਲੀਆਂ ਕਰ ਦਿੰਦੇ ਜੀ, ਉਹ ਇੱਥੋਂ ਤੋੜ ਦਿੰਦੇ ਜੀ।
ਹੂੰ ਅੱਛਾ ਜੀ।
ਸਿਰਫ ਕਾਹਦੇ ਵਾਸਤੇ ਆ? ਪੱਤੇ ਡੈਕੋਰੇਸ਼ਨ ਬਣਾਉਣ ਵਾਸਤੇ।
ਹੂੰ
ਉਹਦੇ ਵਿੱਚ ਆਪਣਾ ਨੁਕਸਾਨ ਆ ਜੀ। ਇਹ ਤੋੜਨੀ ਆ, ਆਹ ਚੀਜ਼ ਤੋੜਨੀ ਆ ਜੀ।
ਬਸ ਇੱਦਾਂ।
ਹਾਂਜੀ, ਇਹ ਮੁੜ ਕੇ ਆਹ ਅੱਖ ਰਹਿ ਜਾਂਦੀ ਇੱਕ, ਇਹ ਫਿਰ ਅਗਲੀ ਸਾਲ ਫਰੂਟਿੰਗ ਦਊਗੀ।
ਅੱਛਾ ਜੀ। ਇਹ ਫਰੂਟਿੰਗ।
ਹਾਂਜੀ, ਜਿਹੜੀ ਹੁਣ ਲੇਬਰ ਨੂੰ ਸਮਝਾਉਣਾ ਪੈਂਦਾ, ਨਹੀਂ ਤਾਂ ਲੇਬਰ ਇੱਥੋਂ ਤੋੜ ਦਿੰਦੀ ਜੀ।
ਅੱਛਾ ਅੱਛਾ ਜੀ।
ਇਹ ਫਿਰ ਡੈਮੇਜ ਹੋ ਜਾਂਦੀ, ਅੱਖ ਖਤਮ ਹੋ ਜਾਂਦੀ ਜੀ।
ਅੱਛਾ ਜੀ।
ਫਿਰ ਇੱਕ ਸਾਲ ਦੁਬਾਰਾ ਫੇਰ ਬਣਾਊਗੀ ਜੀ ਅੱਖ।
ਠੀਕ ਹੈ।
ਹਾਂਜੀ
ਇਹਨੇ ਇੱਥੋਂ ਹੀ ਅੱਖ ਬਣਾ ਲੈਣੀ ਅਗਲੇ ਸਾਲ।
ਹਾਂਜੀ ਹਾਂਜੀ ਆਹ ਥੱਲੇ ਬਣ ਗਈ ਨਾ ਜੀ, ਇੱਥੇ ਦੁਬਾਰਾ ਫਲਾਵਰਿੰਗ ਇੱਥੇ ਹੀ ਆਊਗੀ ਜੀ। ਆਹ ਚੀਜ਼ ਹੋ ਗਈ, ਆਹ ਚੀਜ਼ ਹੋ ਗਈ ਜੀ।
ਠੀਕ ਹੈ।
ਆਵੇ ਜੀ।
ਲੋਕਲ ਮਾਰਕੀਟ ਦੇ ਵਿੱਚ ਬਾਈ ਇਹਦਾ ਰਹਿੰਦੀ ਆ, ਤੁਹਾਡੇ ਮਾਰਕੀਟ ਵਿੱਚ ਕਿੰਨੀ ਕੁ ਡਿਮਾਂਡ ਆ, ਆਪਣੀ ਕਿੰਨੀ ਕੁ ਹੈ ਇਸ ਬਾਗ ਦੀ?
ਲੋਕਲ 'ਚ ਵੇਖੋ ਜੀ, ਆਏ ਆ ਲੋਕਲ 'ਚ ਇਹਦੀ ਆਪਣਾ ਕੁਆਲਿਟੀ ਬਣਾ ਕੇ ਲੈ ਕੇ ਜਾਣੀ ਪੈਂਦੀ।
ਹੂੰ
ਲੋਕ ਕੀ ਕਰਦੇ ਆ, ਬਰੀਕ ਮੋਟੀ ਖੁਰਦਰੀ ਸਾਰੀ ਗੱਟਿਆਂ 'ਚ ਭਰ ਕੇ ਐਵੇਂ ਸਿੱਟ ਆਉਂਦੇ ਮੰਡੀ, ਉਹਦੇ ਵਿੱਚ ਨਹੀਂ ਸੇਲ ਹੁੰਦੀ ਗੀ ਸਹੀ।
ਹੂੰ ਹੂੰ ਅੱਛਾ ਜੀ।
ਜਿੰਨੀ ਆਪਾਂ ਕੁਆਲਿਟੀ ਬਣਾਵਾਂਗੇ ਉਸ ਹਿਸਾਬ ਨਾਲ ਵਧੀਆ ਸੇਲ ਹੁੰਦੀ ਹੈ ਜੀ ਆਪਣੀ।
ਹੂੰ ਤੁਸੀਂ ਇੱਕ ਤਰ੍ਹਾਂ ਗ੍ਰੇਡ ਕਰਕੇ ਲੈ ਜਾਂਦੇ ਆ।
ਬਿਲਕੁਲ ਜੀ, ਤਿੰਨ ਗ੍ਰੇਡਿੰਗ ਕਰੀ ਦੀ ਜੀ, ਮੋਟਾ, ਉਦੋਂ ਮੀਡੀਅਮ, ਜਿਹੜਾ ਮਾੜਾ ਮੋਟਾ ਦਾਗੀ ਆ ਉਹ ਅੱਡ ਜੀ।
ਹੂੰ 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 ਹੂੰ
ਉਹਦੇ ਨਾਲ ਵਧੀਆ ਆਪਣੀ ਕ੍ਰੇਟਿੰਗ ਮੰਡੀ ਦੇ ਵਿੱਚ ਬੰਦ ਹੀ ਕਰੇਟ ਉੱਠਦੇ ਆ।
ਹੂੰ ਹੂੰ
ਹਾਲੇ ਤਾਂ ਗਾਹਕ ਨੇ ਕਿਸੇ ਨੇ ਆਪਣਾ ਕਰੇਟ ਖੋਲ੍ਹਿਆ ਨਹੀਂ ਵਧੀਆ ਬਾਈ।
ਕਿਸੇ ਦੁਕਾਨਦਾਰ ਨੇ ਨਹੀਂ ਖੋਲ੍ਹਿਆ?
ਨਹੀਂ ਜੀ।
ਅੱਛਾ, ਇੰਨੇ ਭਰੋਸਾ ਬਣਿਆ।
ਹਾਂਜੀ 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 ਬਸ ਉਹਨਾਂ ਨੂੰ ਐਂ ਕਹਿਣਾ ਹੁੰਦਾ ਜੀ ਵੀ ਭਲਵਾਨ ਦਾ ਬਾਗ ਦਾ ਮਾਲ ਆ ਜੀ ਬਸ।
ਬਸ।
ਹਾਂਜੀ।
ਵਾਹ
ਮ- ਮੰਡੀ ਸਾਰਿਆਂ ਦਾ ਸਾਰਿਆਂ ਨਾਲ ਨਾਖ ਬਹੁਤ ਆਉਂਦੀ ਹੈ ਜੀ, ਸਾਰਿਆਂ ਤੋਂ ਪਹਿਲਾਂ ਵਿਕਦੀ ਜੀ ਆਪਣੀ ਨਾਖ।
ਵਾਹ।
ਉਹਨਾਂ ਨੇ ਕਹਿਣਾ ਨਹੀਂ ਵੀ ਉਹ ਬਾਗ ਦੀ ਨਾਖ ਲੈਣੀ ਹੈ, ਸਿਰਫ ਕੁਆਲਿਟੀ।
ਅੱਛਾ, ਕੁਆਲਿਟੀ ਤੇ ਕਰ।
ਹਾਂਜੀ, ਗ੍ਰੇਡਿੰਗ।
ਆਹ ਜਿਹੜੀ ਚੀਜ਼ ਆ ਨਾ, ਇਹਨੂੰ ਬਣਾਉਣ ਨੂੰ ਟਾਈਮ ਲੱਗਦਾ। ਆਹ ਜਿਹੜਾ ਨਾਂ ਆ ਨਾ, ਇਹ ਮਿਹਨਤ ਨਾਲ ਬਣਦਾ, ਇਹਨੂੰ ਬਣਾਉਣ ਨੂੰ ਟਾਈਮ ਲੱਗਦਾ।
ਹਾਂਜੀ, ਬਿਲਕੁਲ।
ਇੱਕ ਸਵਾਲ ਮੈਨੂੰ ਪਿਛਲੀ ਵੀਡੀਓ ਤੋਂ ਬਾਅਦ ਲਗਾਤਾਰ ਆਇਆ, ਉਹ ਸੀ ਕਿ ਅਸੀਂ ਬੂਟੇ ਕਿੱਥੋਂ ਲਈਏ। ਦੋਸਤੋ, ਪਹਿਲੀ ਗੱਲ, ਅਸੀਂ ਨਰਸਰੀ 'ਚ ਨਹੀਂ ਖੜੇ, ਸਾਡੀ ਕੋਈ ਨਰਸਰੀ ਨਹੀਂ ਹੈਗੀ। ਸੋ ਕਿਰਪਾ ਕਰਕੇ ਪਹਿਲੀ ਗੱਲ, ਸਾਡੇ ਨਾਲ ਬੂਟੇ ਲੈਣ ਲਈ ਕੋਈ ਵੀ ਦੋਸਤ ਸੰਪਰਕ ਨਾ ਕਰੇ। ਹਾਂ, ਬੂਟੇ ਲੈਣੇ ਕਿੱਥੋਂ, ਉਹ ਮੈਂ ਤੁਹਾਨੂੰ ਦੱਸਣ ਜਾ ਰਿਹਾ। ਦੇਖੋ ਦੋਸਤੋ, ਇੱਕ ਤਾਂ ਇੱਕ ਆਮ ਨਰਸਰੀਆਂ ਨੇ ਖੁੱਲੀਆਂ ਹੋਈਆਂ ਜਿੱਥੋਂ ਤੁਸੀਂ ਬੂਟੇ ਲੈ ਸਕਦੇ ਆ, ਲਿਫਾਫਿਆਂ 'ਚ ਬੰਦ, ਜਦੋਂ ਮਰਜ਼ੀ ਲਿਆਓ ਤੇ ਅੱਜ ਕੱਲ੍ਹ ਜਦੋਂ ਮਰਜ਼ੀ ਲਾ ਲਓ, ਠੀਕ ਆ। ਪਰ ਦੋਸਤੋ, ਉਹ ਜਿਹੜੇ ਬੂਟੇ ਆ ਉਹ ਤੁਹਾਨੂੰ ਮਹਿੰਗੇ ਪੈਣਗੇ, ਕਿਉਂਕਿ ਉਹਨਾਂ ਵੀਰਾਂ ਦੇ ਖਰਚੇ ਹੋਏ ਹੁੰਦੇ ਜ਼ਿਆਦਾ। ਤੇ ਤੁਸੀਂ ਸੋਚੋਗੇ ਫਿਰ ਆਪਾਂ ਬਾਈ ਸਸਤਾ ਬੂਟਾ ਕਿੱਥੋਂ ਲੈਣਾ ਆ? ਬਈ ਸਸਤਾ ਬੂਟਾ ਆਹ ਦੇਖੋ, ਤੁਸੀਂ ਸਸਤਾ ਬੂਟਾ ਜਿਹੜਾ ਆ ਨਾਖ ਦਾ ਬਾਗਬਾਨੀ ਮਹਿਕਮੇ ਤੋਂ ਲੈ ਸਕਦੇ ਆ। ਬਾਗਬਾਨੀ ਮਹਿਕਮੇ ਦੀ ਨਰਸਰੀਆਂ ਦਾ ਮੈਂ ਪਹਿਲਾਂ ਵੀ ਜ਼ਿਕਰ ਕਰ ਦਿੱਤਾ ਆ। ਆਹ ਤੁਸੀਂ ਦੇਖ ਸਕਦੇ ਆ ਬੂਟਾ, ਆਹ ਅਸੀਂ ਸਾਂਭੇ ਹੋਏ ਆ ਜਿਸ ਤਰ੍ਹਾਂ, ਇਹ ਅਸੀਂ ਇੱਕ ਪਨੀਰੀ ਸਾਂਭੀ ਹੋਈ ਆ। ਇਸੇ ਸਾਲ ਜਨਵਰੀ ਜਿਸ ਦਿਨ ਚੜ੍ਹੀ ਹੈ, ਪਹਿਲਾ ਦਿਨ ਸੀਗਾ, ਉਸ ਦਿਨ ਆਹ ਬੂਟੇ ਲੱਗ ਰਹੇ ਸੀਗੇ। ਇਹਨਾਂ ਦੀ ਉਚਾਈ ਸਿਰਫ ਤਿੰਨ ਤੋਂ ਸਾਢੇ ਤਿੰਨ ਫੁੱਟ ਸੀਗੀ ਤੇ ਇਹ ਇੱਕ ਡੰਡੇ ਵਾਂਗ ਸੀਗੇ, ਛਿਟੀਆਂ ਵਾਂਗ ਸੀਗੇ, ਇਹ ਕੁਛ ਨਹੀਂ ਸੀਗੇ। ਇਹ ਹੁਣ ਬੂਟੇ ਜਿਹੜੇ ਆ, ਇਹ ਤਕਰੀਬਨ ਆ ਹੁਣ ਚੱਲ ਰਹੀ ਜੁਲਾਈ ਚੱਲ ਰਹੀ ਆ, ਤੋਂ ਸੱਤ ਮਹੀਨੇ ਦੇ ਹੋਏ ਸਿਰਫ ਬੂਟੇ। ਤੋਂ ਦੇਖੋ ਸੱਤ ਮਹੀਨੇ ਦਾ ਬੂਟਾ ਦੇਖੋ ਕਿੰਨਾ ਵਧੀਆ ਹੈ, ਦੇਖੋ ਕਿੰਨੀ ਸੋਹਣਾ ਲੱਗ ਰਹੇ ਨੇ। ਤਕਰੀਬਨ ਇਹ ਪੰਦਰਾਂ ਸੌ ਬੂਟੇ ਲੱਗੇ ਹੋਏ ਆ। ਬਾਗਬਾਨੀ ਮਹਿਕਮੇ ਤੋਂ ਲਿਆ ਹੋਇਆ ਇਹ ਬੂਟਾ ਐਡਵਾਂਸ ਵਿੱਚ ਤੁਹਾਨੂੰ ਬੁੱਕ ਕਰਾਉਣਾ ਪੈਂਦਾ ਆ। ਪਹਿਲਾਂ ਤੁਸੀਂ ਬਾਗਬਾਨੀ ਮਹਿਕਮੇ ਨਾਲ ਸੰਪਰਕ ਕਰ ਸਕਦੇ ਆ। ਇਹ ਤੁਹਾਨੂੰ ਹੁਣ ਆਪਣੇ ਇਲਾਕੇ ਦੇ ਵਿੱਚ ਆਪ ਪਤਾ ਕਰਨਾ ਪਊਗਾ ਕਿ ਬਾਗਬਾਨੀ ਮਹਿਕਮੇ ਦੀ ਨਰਸਰੀ ਜਿਹੜੀ ਆ ਉਹ ਤੁਹਾਡੇ ਇਲਾਕੇ 'ਚ ਕਿੱਥੇ ਆ, ਠੀਕ ਆ, ਤੇ ਉੱਥੋਂ ਕਿਹੜੇ ਬੂਟੇ ਮਿਲਦੇ ਨੇ, ਉਹ ਤੁਹਾਨੂੰ ਬੂਟੇ ਦੇ ਸਕਦੇ ਆ। ਆਹ ਜਿਹੜੇ ਬੂਟੇ ਤੁਸੀਂ ਦੇਖ ਰਹੇ ਆ ਜਿੱਥੇ ਮੈਂ ਵਿੱਚ ਖੜਾ ਆ, ਇਹ ਮੈਂ ਬੂਟੇ ਪਹਿਲਾਂ ਵੀ ਦਿਖਾਲੇ ਹੋਏ ਆ। ਸੱਤ ਮਹੀਨੇ ਦੇ ਬੂਟੇ ਦੇਖੋ ਕਿੱਡੇ ਹੋ ਚੁੱਕੇ ਆ। ਤਕਰੀਬਨ ਕਈਆਂ ਦੀ ਹਾਈਟ ਦਸ ਫੁੱਟ ਤੋਂ ਉੱਤੇ ਜਾ ਚੁੱਕੀ ਆ, ਨੌ ਫੁੱਟ ਤਕਰੀਬਨ ਨੌ ਫੁੱਟ ਜਾਂ ਉਸ ਤੋਂ ਉੱਪਰ ਵੀ ਜਾ ਚੁੱਕੀ ਆ ਕਈਆਂ ਦੀ ਹਾਈਟ। ਇੰਨੇ ਸੋਹਣੀ ਕੰਡੀਸ਼ਨ ਆ। ਆਹ ਦੇਖੋ, ਹਜੇ ਸਿਰਫ ਸੱਤ ਮਹੀਨੇ ਦੇ ਨੇ। ਇਹਨਾਂ ਨੂੰ ਘੱਟੋ ਘੱਟ ਇੱਥੇ ਦੋ ਸਾਲ ਰੱਖਿਆ ਜਾਣਾ ਆ ਐਸੇ ਤਰ੍ਹਾਂ। ਕਿਉਂ? ਕਿਉਂਕਿ ਹਜੇ ਫਰੂਟਿੰਗ ਤੇ ਆਉਣੀ ਨਹੀਂਗੀ, ਪੰਜ ਸਾਲ ਦੇ ਨੂੰ ਫਰੂਟਿੰਗ ਆਉਣੀ ਆ। ਹੋ ਸਕਦਾ ਅਸੀਂ ਤਿੰਨ ਸਾਲ ਰੱਖ ਲਈਏ। ਤੇ ਕਈ ਦੋਸਤਾਂ ਦੇ ਕੋਲੋਂ ਇਸ ਤਰ੍ਹਾਂ ਦੋ ਤੋਂ ਤਿੰਨ ਸਾਲ ਤੱਕ ਰੱਖੇ ਹੋਏ ਬੂਟੇ ਮਿਲ ਜਾਂਦੇ ਨੇ, ਪਰ ਉਹ ਤੁਹਾਨੂੰ ਮਹਿੰਗੇ ਮਿਲਣਗੇ ਓਬਵੀਅਸਲੀ, ਕਿਉਂਕਿ ਗਰੋ ਕੀਤਾ ਹੋਇਆ ਬੂਟਾ ਦੋ ਤਿੰਨ ਸਾਲ ਦਾ, ਉਹਦੀ ਕੀਮਤ ਆਪਾਂ ਨੂੰ ਦੇਣੀ ਪੈਣੀ ਆ, ਕਿਉਂਕਿ ਅਗਲੇ ਨੇ ਆਪਣੀ ਜ਼ਮੀਨ ਦੇ ਵਿੱਚ ਲਾ ਕੇ ਰੱਖਿਆ ਹੋਇਆ ਸੀਗਾ। ਜਨਵਰੀ 'ਚ ਹੀ ਇਹ ਪੱਟੇ ਜਾਣੇ ਆ, ਜਨਵਰੀ 'ਚ ਵੀ ਤੁਹਾਨੂੰ ਉਹ ਬੂਟਾ ਦਿੰਦੇ ਨੇ। ਤੁਸੀਂ ਪੁੱਛ ਸਕਦੇ ਆ ਕਿ ਇਹਦਾ ਫਾਇਦਾ ਸਾਨੂੰ ਕੀ ਆ। ਦੇਖੋ ਦੋਸਤੋ, ਇਸ ਤਰ੍ਹਾਂ ਬੂਟੇ ਸਾਂਭਣ ਦਾ ਫਾਇਦਾ ਇਹ ਹੁੰਦਾ ਆ ਕਿ ਅਸੀਂ ਇੱਥੇ ਜਿੰਨੇ ਵੀ ਥਾਂ ਦੇ ਵਿੱਚ ਅਸੀਂ ਇਹ ਸਾਂਭਿਆ ਹੋਇਆ ਪੰਦਰਾਂ ਸੌ ਬੂਟੇ, ਹੁਣ ਇਹ ਜਿੱਥੇ ਬਾਗ ਲਾਉਣਾ ਉੱਥੇ ਸਾਡੀ ਫਸਲ ਲੱਗੀ ਜਾ ਰਹੀ ਆ, ਉੱਥੇ ਦੋ ਸਾਲ ਤਿੰਨ ਸਾਲ ਅਸੀਂ ਰੈਗੂਲਰ ਖੇਤੀ ਕਰਦੇ ਰਵਾਂਗੇ। ਬਾਗ ਦੇ ਲਈ ਸਾਨੂੰ ਉੱਥੇ ਟੈਨਸ਼ਨ ਨਹੀਂ ਹੈਗੀ। ਤੋ ਤਿੰਨ ਸਾਲ ਦਾ ਜਾਂ ਦੋ ਜਾਂ ਤਿੰਨ ਸਾਲ ਦਾ ਬੂਟਾ ਅਸੀਂ ਉੱਥੇ ਲਾਵਾਂਗੇ, ਤੋ ਇੱਕ ਤਰ੍ਹਾਂ ਸਾਡੇ ਦੋ ਸਾਲ ਉੱਥੇ ਖੇਤੀ ਹੁੰਦੀ ਰਹੂਗੀ, ਸਾਡੇ ਦੋ ਸਾਲ ਬਚ ਗਏ। ਠੀਕ ਹੈ ਜੀ। ਤੋ ਹੋ ਸਕਦਾ ਤਿੰਨ ਸਾਲ ਹੀ ਬਚਾ ਲਈਏ, ਤੋ ਇੱਕ ਤਰ੍ਹਾਂ ਤੁਹਾਡੇ ਉਹ ਬਚ ਗਏ। ਤੇ ਫਿਰ then ਤੁਸੀਂ ਜਦੋਂ ਪੰਜ ਸਾਲ ਦਾ ਬੂਟਾ ਹੋਊਗਾ, ਫਿਰ ਉਹ ਤੁਹਾਨੂੰ ਫਸਲ ਦੇ ਦੇਗਾ, ਫਲ ਦੇ ਦੇਗਾ। ਤੋ ਇਹ ਤੁਹਾਨੂੰ ਫਾਇਦਾ ਹੁੰਦਾ। ਖੈਰ ਦੋਸਤੋ, ਇਹ ਲਾਸਟ ਗੱਲ ਸੀ ਆਪਣੀ। ਇਹਦੇ ਬਾਰੇ ਤੁਹਾਨੂੰ ਕੋਈ ਵੀ ਤੁਹਾਡੇ ਮਨ 'ਚ ਕੋਈ ਸਵਾਲ ਹੋਣ ਤੁਸੀਂ ਕਰ ਸਕਦੇ ਆ, ਪਰ ਇੱਕੋ ਚੀਜ਼, ਬੂਟਿਆਂ ਲਈ ਸੰਪਰਕ ਕੋਈ ਨਾ ਕਰੇ। ਸਾਡੀ ਵੀ ਇਹ ਪਨੀਰੀ ਸਾਂਭੀ ਹੋਈ ਆ, ਅਸੀਂ ਵੀ ਬਾਗ ਲਾਉਣ ਲਈ ਹੀ ਸਾਂਭੀ ਆ। ਤਾਂ ਕਿੱਥੋਂ ਮਿਲਣੇ ਤੁਹਾਨੂੰ ਮੈਂ ਦੱਸਤਾ। ਕੋਈ ਵੀ ਦੋਸਤ ਬੂਟਿਆਂ ਲਈ ਸੰਪਰਕ ਨਾ ਕਰੇ, ਨਰਸਰੀ ਨਹੀਂ ਆਪਣੀ ਹੈਗੀ। ਮੈਂ ਫੇਰ ਦੱਸ ਰਿਹਾ, ਬਹੁਤ ਸਾਰੇ ਦੋਸਤ ਨਰਸਰੀ ਸਮਝ ਕੇ ਫੋਨ ਕਰ ਦਿੰਦੇ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਔਰ ਲਾਈਕ ਵਾਲਾ ਬਟਨ ਦੱਬ ਕੇ ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਜ਼ਿੰਦਗੀ ਜ਼ਿੰਦਾਬਾਦ, ਜੁੜੇ ਰਹੋ PR Panjab ਨਾਲ। ਨਵੀਂ ਵੀਡੀਓ ਨਾਲ ਜਲਦੀ ਮਿਲਦੇ ਹਾਂ। ਧੰਨਵਾਦ, ਸਤਿ ਸ਼੍ਰੀ ਅਕਾਲ।